ਅਗਰ ਤੁਸੀਂ ਹੁਣ ਨਦੀਮ ਹੈ, ਪਾਕਿਸਤਾਨ ਦਾ ਮੁੰਡਾ ਨਦੀਮ ਜਿੱਤਿਆ, ਹੁਣ ਤੁਸੀਂ ਉਹਦੇ ਬਾਰੇ ਗੂਗਲ ਤੇ ਸਰਚ ਕਰਿਓ, ਠੀਕ ਆ।
ਅੱਛਾ। ਹਾਂ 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 ਹਾਂ।
ਉਹ ਇਸ ਤੋਂ ਪਹਿਲਾਂ ਉਹਦਾ ਥੋੜਾ ਆਰਥਿਕ ਤੌਰ ਤੇ ਕਮਜ਼ੋਰ ਸੀ, ਹੁਣ ਉਹਨੂੰ ਦਸ ਕਰੋੜ ਰੁਪਈਆ ਸਰਕਾਰ ਵੱਲੋਂ, ਪੰਜ ਕਰੋੜ ਸੂਬਾ ਸਰਕਾਰ ਵੱਲੋਂ, ਇੱਕ ਗੱਡੀ ਮਿਲ ਗਈ ਆ।
ਹੂੰ ਘਰ ਦੇਖਿਆ ਲੋਕਾਂ ਨੇ।
ਤਾਂ ਪੈਸੇ ਵਾਲੀ ਗੱਲ ਹੈ ਕਿ ਇਹ ਕੋਈ ਗੱਲ ਨਹੀਂ ਗੀ ਕਿ ਸਿਰਫ ਕ੍ਰਿਕਟ 'ਚ ਪੈਸਾ ਪੈਸਾ ਹੈਗਾ, ਹੋਰ ਗੇਮਸ ਵੀ, ਪਰ ਇਹਨੂੰ ਪ੍ਰਮੋਸ਼ਨ ਜਾਂ ਇਹਦਾ ਕਹਿ ਲਓ ਵੀ ਬਹੁਤ ਵੱਡਾ ਦਾਇਰਾ ਇੱਕ ਫੈਲਾਅ ਕੀਤਾ ਗਿਆ ਵਾ। ਪ੍ਰਮੋਟ ਕਰਨ ਦੀ ਲੋੜ ਹੀ ਨਹੀਂ, ਉਹ ਤਾਂ ਪ੍ਰਮੋਟ ਹੈ। ਆਪਾਂ ਜਿਹੜੀਆਂ ਗੇਮਾਂ ਬਾਰੇ ਪਤਾ ਨਹੀਂ, ਹੁਣ ਤੁਸੀਂ ਮੈਰਾਥਨ ਦੀ ਗੱਲ ਕੀਤੀ, ਮੈਰਾਥਨ ਬਾਰੇ ਲੋਕਾਂ ਨੂੰ ਬਿਲਕੁਲ ਹੀ ਜਾਣਕਾਰੀ ਨਹੀਂ। ਇਹਦੇ 'ਚ ਬਾਈ ਜੀ ਮੈਂ ਉਹੀ ਗੱਲ ਦੱਸਣ, ਤੁਸੀਂ ਕਿਹਾ ਸੀ ਵੀ ਬੰਦਾ ਬਾਰਾਂ ਘੰਟੇ ਸੌਂਦਾ, ਬੰਦਾ ਕਹੂਗਾ ਸ਼ਾਮ ਦੀ ਟ੍ਰੇਨਿੰਗ ਦਾ ਬੰਦਾ ਬਹਾਨਾ ਲਾ ਸਕਦਾ, ਜੋ ਮੇਰਾ ਪਰਸਨਲ ਓਪੀਨੀਅਨ ਕਿ ਮੈਨੂੰ ਕਿਸੇ ਦਾ ਫੋਨ ਆ ਗਿਆ, ਮੈਂ ਥੱਕਿਆ ਹੋਇਆ ਸੀ।
ਹੂੰ ਜੀ ਹੂੰ
ਕਹਿੰਦੇ ਕਿਉਂਕਿ ਅਗਰ ਰਨਿੰਗ ਕਰਨੀ ਆ ਜਾਂ ਕੋਈ ਵੀ ਗੇਮ ਕਰਨੀ ਆ, ਤੁਹਾਨੂੰ ਡਾਈਟ ਵੀ ਉਸ ਤਰੀਕੇ ਨਾਲ ਲੈਣੀ ਪਏਗੀ। ਡਾਈਟ ਤੁਹਾਨੂੰ ਅੱਛੀ, ਤੁਸੀਂ ਬਾਹਰਲੇ ਬਰਗਰ ਜਾਂ ਪੀਜ਼ੇ ਖਾ ਕੇ ਜਾਂ ਚਿਪਸਾਂ ਖਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਵਾਲੀ ਇਹ ਇੰਟਰਵਿਊ ਤੁਹਾਡੇ ਭਾਗ ਖੋਲ ਦੇਵੇਗੀ। ਇਹ ਭਾਗ ਇਸ ਕਰਕੇ ਖੋਲ ਦੇਵੇਗੀ ਕਿਉਂਕਿ ਜੇਕਰ ਤੁਸੀਂ ਕਿਸੇ ਵੀ ਵਰਗ ਨੂੰ ਬਿਲੋਂਗ ਕਰਦੇ ਹੋ, ਤੁਸੀਂ ਗਰੀਬ ਵੀ ਵਰਗ, ਮੀਡੀਓਕਰ ਵਰਗ ਜਾਂ ਅਮੀਰ ਵੀ ਹੋ, ਕੀ ਤੁਸੀਂ ਆਪਣੇ ਸਹੀ ਟਰੈਕ ਤੇ ਦੌੜਦੇ ਪਏ ਹੋ ਕਿ ਹਜੇ ਸੁੱਤੇ ਪਏ ਹੋ ਜਾਂ ਥੋੜਾ ਥੋੜਾ ਚੱਲਣ ਲੱਗ ਪਏ ਹੋ? ਜੇਕਰ ਇਹਨਾਂ ਤਿੰਨੇ ਚੀਜ਼ਾਂ ਦੇ ਵਿੱਚੋਂ ਕੁਝ ਵੀ ਚਿੰਗਾਰੀ ਹਜੇ ਥੋੜੀ ਜਿਹੀ ਵੀ ਚੱਲੀ ਹੈ, ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਮੇਰੇ ਨਾਲ ਇੱਕ ਅਜਿਹਾ ਸ਼ਖਸ ਬੈਠਾ ਆ ਜਿਹੜਾ ਹੁਣ ਇਹ ਇੱਕ ਵੱਡਾ ਸੁਪਨਾ ਮਨ ਦੇ ਵਿੱਚ ਲੈ ਕੇ ਬੈਠ ਗਿਆ। ਬਾਹਰੋਂ ਵੀ ਬਾਈ ਜੀ ਕਹਿੰਦੇ ਆ ਕਿ ਪੂਰੀ ਮਦਦ ਮਿਲੇਗੀ। ਜੇਕਰ ਅਸੀਂ ਆਪਣੇ ਲੁਧਿਆਣਾ ਜ਼ਿਲ੍ਹੇ ਦੇ ਨਜ਼ਦੀਕੀ ਪਿੰਡਾਂ ਦੀ ਗੱਲ ਕੀਤੀ ਜਾਵੇ, ਜਿਹੜੇ ਕਿ ਹਲਕਾ ਦਾਖਾ ਦੇ ਨਜ਼ਦੀਕ ਪੈ ਜਾਂਦੇ ਆ, ਇਹਨਾਂ ਪਿੰਡਾਂ ਦੇ ਵਿੱਚੋਂ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਪੂਰੇ ਪੰਜਾਬ ਨੂੰ ਅਸੀਂ ਇਹਦੇ ਵਿੱਚ ਬੰਨ ਲਈਏ। ਜੇਕਰ ਕਿਸੇ ਬੱਚੇ ਦੇ ਵਿੱਚ, ਕਿਸੇ ਕਾਲਜੀਏਟ ਦੇ ਵਿੱਚ, ਸਟੂਡੈਂਟਸ ਦੇ ਵਿੱਚ ਚੰਗਾਰੀ ਹੈਗੀ ਆ ਕਿ ਕੁਝ ਖੇਡਾਂ ਦੇ ਵਿੱਚ ਕਰਨਾ ਆ ਪਰ ਪੈਸੇ ਨਹੀਂਗੇ, ਤਾਂ ਤੁਹਾਨੂੰ ਵੱਡੀ ਖੁਸ਼ਖਬਰੀ ਦਵਾਂਗੇ। ਪਹਿਲਾਂ ਮੈਂ ਬਾਈ ਜੀ ਨਾਲ ਤੁਹਾਡੀ ਮੁਲਾਕਾਤ ਕਰਾ ਦਿੰਦਾ। ਰਾਜਾ ਵੜੈਚ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਰਾਜਾ ਵੜੈਚ, ਤੁਹਾਡੀਆਂ ਮੈਂ ਜਦੋਂ ਵੀਡੀਓਜ਼ ਦੇਖੀਆਂ, ਤੁਸੀਂ ਦੌੜਦੇ ਪਏ ਸੀ, ਗਰਮੀਓ ਗਰਮੀ ਹੋਏ ਪਏ ਸੀ, ਉਦੋਂ ਸ਼ਾਇਦ ਬਾਰਿਸ਼ ਪੈਂਦੀ ਪਈ ਸੀ ਤੇ ਨਾਲ ਤੁਸੀਂ ਨਾਲ ਕੁਝ ਸਟੂਡੈਂਟਸ ਨੂੰ ਆਪਣੇ ਨਾਲ ਟ੍ਰੇਨ ਕਰਦੇ ਪਏ ਸੀ। ਉਦੋਂ ਮੇਰੇ ਜ਼ਿਹਨ 'ਚ ਆਇਆ ਕਿ ਤੁਹਾਡੇ ਨਾਲ ਮੈਂ ਇੰਟਰਵਿਊ ਕਰੂੰਗਾ। ਬਾਈ ਜੀ, ਸਵਾਲ ਪਹਿਲਾਂ ਇਹੀ ਆ ਕਿ ਲੋਕ ਅੱਜ ਕੱਲ੍ਹ ਜਿਮ ਭੱਜਣ ਲੱਗ ਗਏ ਆ, ਲੋਕ ਡਾਈਟ ਲੈਣ ਲੱਗ ਪਏ ਆ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਅਸਲ ਦੇ ਵਿੱਚ ਜੇਕਰ ਮੈਂ ਇਸ ਤੋਂ ਥੋੜਾ ਜਿਹਾ ਮਾਈਂਡ ਸੈੱਟ ਕਰਕੇ ਇਹੀ ਚੀਜ਼ ਨੂੰ ਜਿੱਥੇ ਮੈਂ ਪੱਚੀ ਪਰਸੈਂਟ ਜ਼ੋਰ ਲਾ ਰਿਹਾ, ਪੈਂਤੀ ਪਰਸੈਂਟ ਜ਼ੋਰ ਲਾ ਲਵਾਂ ਤੇ ਉਹ ਚੀਜ਼ ਨੂੰ ਰੈਗੂਲਰ ਰੱਖਾਂ, ਤਾਂ ਕੁਝ ਕੁ ਸਾਲਾਂ ਦੇ ਵਿੱਚ ਮੇਰੇ ਘਰੇ ਪੈਸਿਆਂ ਦੇ ਢੇਰ ਲੱਗ ਜਾਣਗੇ। ਇਹ ਸੱਚ ਹੈ?
ਇਸ ਤਰ੍ਹਾਂ ਜੀ ਕਿ ਕੋਈ ਵੀ ਆਪਾਂ ਗੇਮ ਕਰਦੇ ਹਾਂ, ਚਾਹੇ ਆਪਾਂ ਫੁੱਟਬਾਲ ਖੇਡਦੇ ਹਾਂ, ਚਾਹੇ ਆਪਾਂ ਬਾਡੀ ਬਿਲਡਿੰਗ ਕਰਦੇ ਹਾਂ, ਉਹ ਵੀ ਗੇਮ ਦਾ ਪਾਰਟ ਹੀ ਹੈ, ਅਤੇ ਚਾਹੇ ਆਪਾਂ ਕ੍ਰਿਕਟ, ਹਾਕੀ, ਕੋਈ ਵੀ ਗੇਮ ਖੇਡਦੇ ਹਾਂ, ਕਿਸੇ ਵੀ ਗੇਮ ਦੇ ਵਿੱਚ ਅਗਰ ਆਪਾਂ ਕਾਮਯਾਬ ਹੋਣਾ, ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਨੂੰ ਤੁਸੀਂ ਕਿਹਾ ਪੈਸਿਆਂ ਦੇ ਢੇਰ।
ਹੂੰ ਜੀ ਹੂੰ ਹੂੰ ਹੂੰ
ਹੁਣ ਇਸ ਟਾਈਮ ਦੇਖੋ ਤੁਸੀਂ, ਆਪਣੀ ਹਾਕੀ ਦੀ ਟੀਮ ਲੇਟੈਸਟ ਓਲੰਪਿਕ 'ਚ ਮੈਡਲ ਜਿੱਤ ਕੇ ਆਈ ਆ ਕਾਂਸੇ ਦਾ, ਅਤੇ ਪੰਜਾਬ ਦੇ ਵਿੱਚ ਦਸ ਮੁੰਡੇ ਸੀਗੇ ਅਤੇ ਸਾਰੇ ਮੁੰਡੇ ਤਕਰੀਬਨ ਹੁਣ ਤੁਸੀਂ ਦੇਖੋ ਕਿ ਉਹਨਾਂ ਨੂੰ ਕਿੰਨਾ ਪੰਜਾਬ ਸਰਕਾਰ ਨੇ ਵੀ ਇਨਾਮ ਦੇਣਾ, ਹੋਰ ਵੀ ਉਹਨਾਂ ਨੂੰ ਕੰਪਨੀਆਂ ਨੇ ਦੇਣੀਆਂ।
ਹੂੰ ਜੀ ਜੀ ਹਾਂ ਹਾਂ ਹੂੰ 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 ਹੂੰ
ਕਿਉਂ? ਕਿਉਂ ਉਹਨਾਂ ਨੇ ਮਿਹਨਤ ਕੀਤੀ ਆ, ਕੰਸਿਸਟੈਂਸ ਰਹੇ ਆ, ਆਪਣੇ ਗੇਮ ਦੇ ਪ੍ਰਤੀ ਸਮਰਪਣ ਭਾਵਨਾ ਰਹੀ ਆ।
ਹੂੰ ਹੂੰ
ਇਸ ਕਰਕੇ ਮੇਰਾ ਇਹ ਵਿਚਾਰ ਆ ਕਿ ਤੁਸੀਂ ਕੋਈ ਵੀ ਗੇਮ ਕਰਨੀ ਆ, ਚਾਹੇ ਉਹਨੂੰ ਸ਼ਿੱਦਤ ਦੇ ਨਾਲ ਕਰਨਾ।
ਹੂੰ ਹੂੰ
ਇਹ ਨਹੀਂ ਹੈਗਾ ਕਿ ਮਹੀਨਾ ਦੋ ਮਹੀਨੇ ਲਾ ਕੇ ਯਾਰ ਮੇਰਾ ਕੁਛ ਬਣਦਾ ਨਹੀਂ, ਛੇ ਮਹੀਨੇ ਲਾ ਕੇ ਯਾਰ ਮੇਰਾ ਕੁਛ ਬਣਦਾ ਨਹੀਂ, ਚੇਂਜ ਕਰ ਦਈਏ। ਨਹੀਂ, ਇਹ ਤਾਂ ਇੱਕ ਭਗਤੀ ਕਹਿੰਦੇ ਨਾ, ਸਾਧ ਭਗਤੀ ਕਰਦਾ ਕਿ ਰੱਬ ਕਹਿੰਦੇ ਜਦੋਂ ਪਤਾ ਨਹੀਂ ਕਦੋਂ ਉਹਨੇ ਬੂਹਾ ਖੋਲ੍ਹ ਦੇਣਾ।
ਹੂੰ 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 ਹੂੰ
ਇਹ ਗੇਮ ਤਾਂ ਉਸ ਹਿਸਾਬ ਨਾਲ ਫਿਰ ਸਬਰ ਰੱਖ ਕੇ ਕਰਨੀ ਪੈਂਦੀ ਹੈ।
ਮੈਂ ਇਹ ਤਾਂ ਇਸ ਇੰਟਰਵਿਊ ਦੀ ਸ਼ੁਰੂਆਤ ਇਸ ਤਰ੍ਹਾਂ ਦੀ ਕੀਤੀ ਹੈ ਕਿ ਰਾਜਾ ਵੜੈਚ ਹੋਣੀ ਇੱਕ ਮੰਨੇ ਪਰਮੰਨੇ ਐਥਲੈਟਿਕ, ਉਹ ਵੀ ਜੇਕਰ ਗੱਲ ਕੀਤੀ ਜਾਵੇ ਅੱਜ ਕੱਲ੍ਹ ਮੈਰਾਥਨ ਦਾ ਬਹੁਤ ਕਰੇਜ਼ ਵੱਧ ਗਿਆ ਹੈ। ਲੋਕ ਮੈਰਾਥਨ ਕਿਉਂ ਦੌੜਨ ਲੱਗ ਪਏ ਆ? ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਇਹਨੂੰ ਕਹਿ ਦਿੰਦੇ ਆ ਕਿ ਲੰਬੀ ਦੌੜ, ਪਰ ਸ਼ਹਿਰਾਂ ਦੇ ਵਿੱਚ ਕਰੇਜ਼ ਇਸ ਕਰਕੇ ਵੱਧ ਗਿਆ ਹੈ, ਕੁਝ ਲੋਕ ਇਹ ਕਹਿੰਦੇ ਕਿ ਸਾਡਾ ਸਟੇਟਸ ਸਿੰਬਲ ਹੈ, ਕੁਝ ਲੋਕ ਇਹ ਕਹਿੰਦੇ ਆ ਕਿ ਇਸ ਨਾਲ ਮੇਰੇ ਸਰੀਰ ਦੀ ਜਿਹੜੀ ਪੂਰੀ ਬਣਤਰ ਹੈ, ਇੱਕ ਵਾਰ ਮੈਰਾਥਨ ਦੇ ਲਈ ਪਾਰਟਿਸਿਪੇਟ ਕਰਦਾ, ਟ੍ਰੇਨਿੰਗ ਕਰਨ ਲੱਗ ਜਾਂਦਾ, ਉਹ ਪੂਰਾ ਸਰੀਰ ਜਿਵੇਂ ਕਹਿੰਦੇ ਕਿ ਬੰਦੇ ਨੇ ਵਰਤ ਰੱਖਿਆ ਆ, ਇੱਕਦਮ ਸਹੀ ਹੋ ਜਾਂਦਾ। ਇਹਦੇ ਸਟੈਪ ਕੀ ਨੇ? ਇਹਨਾਂ ਸਟੈਪਸ ਨੂੰ ਜੇਕਰ ਅਸੀਂ ਜੁਆਇਨ ਕਰਦੇ ਹਾਂ ਤਾਂ ਇਹਦਾ ਐਂਡ ਰਿਜ਼ਲਟ ਤੁਹਾਡੀ ਬਾਡੀ ਫਿਟਨੈਸ, ਤੁਹਾਡੀ ਵੈਲਥ, ਤੁਹਾਡੀ ਲਾਈਫ ਨੂੰ ਕਿਵੇਂ ਸੈੱਟ ਕਰ ਸਕਦਾ। ਤੇ ਜਿਹੜੇ ਵੀਰੇ ਹੋਣੀ ਕੰਸੈਪਟ ਜਾਂ ਇੱਕ ਸੁਪਨਾ ਲੈ ਕੇ ਤੁਹਾਨੂੰ ਜਿਹੜੀ ਖੁਸ਼ਖਬਰੀ ਦੇਣੀ ਹੈ, ਉਹ ਵੀਰੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਵੀਰੇ, ਮੈਰਾਥਨ ਦੀ ਮੈਂ ਜਿਵੇਂ ਜ਼ਿਕਰ ਕੀਤਾ, ਇਹ ਅਸਲ ਦੇ ਵਿੱਚ ਸਾਡੇ ਪਿੰਡ ਵਾਲਿਆਂ ਨੂੰ ਮੈਰਾਥਨ ਦਾ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ,
ਸਾਨੂੰ ਇਹ ਪਤਾ ਹੁੰਦਾ ਕਿ ਸੌ ਮੀਟਰ, ਪੰਜ ਸੌ ਮੀਟਰ, ਫਿਰ ਜਾਂ ਜਦੋਂ ਪੰਜਾਬ ਪੁਲਿਸ ਦੀ ਭਰਤੀ ਹੁੰਦੀ ਵੀ ਮੈਨੂੰ ਲੱਗਦਾ ਚਾਰ ਹਜ਼ਾਰ ਮੀਟਰ ਦੀ ਦੌੜ ਹੁੰਦੀ ਹੈ, ਹਨਾ, ਸੋਲਾਂ ਸੌ ਮੀਟਰ ਦੀ, ਹਨਾ, ਤੇ ਉਹਦੇ ਵਿੱਚ ਪਤਾ ਨਹੀਂ ਛੇ ਮਿੰਟ 'ਚ ਭੱਜਣਾ ਹੁੰਦਾ ਇਹਦੇ ਨੇੜੇ ਤੇ।
ਸੋਲਾਂ ਸੌ ਮੀਟਰ ਹੀ ਹੁੰਦੀ ਹੈ ਜੀ। ਹਾਂਜੀ ਹਾਂਜੀ, ਛੇ ਛੇ ਤੀਹ ਪੁਲਿਸ ਦੇ ਵਿੱਚ ਮੰਗਦੇ ਆ, ਪੰਜ ਤੀਹ ਆਰਮੀ ਦੇ ਵਿੱਚ, ਪੰਜ ਪੰਤਾਲੀ ਸੈਕਿੰਡ ਵਿੱਚ।
ਹੂੰ ਸਾਡੇ ਪੰਜਾਬੀਆਂ ਦਾ ਬਾਈ ਇੰਨਾ ਕੁ ਪਤਾ, ਇਹ ਪਤਾ ਸਭ ਨਹੀਂ ਹੋਣਾ ਵੀ ਇੰਨਾ ਕੁ ਮਾਈਂਡ ਸੈਟ ਆ।
ਹਾਂਜੀ ਹਾਂਜੀ ਹਾਂਜੀ
ਜੇ ਬਈ ਮੰਨ ਕੇ ਚੱਲੋ ਵੀ ਮੈਰਾਥਨ ਦੇ ਵਿੱਚ ਬੰਦਾ ਤੁਹਾਡੇ ਥਰੂ ਹੀ ਸਿੱਖਣ ਲੱਗ ਜਾਵੇ, ਮੈਨੂੰ ਤਾਂ ਲੱਗਦਾ ਉਹ ਸਾਹ ਇੰਨਾ ਪੱਕ ਜਾਣਾ ਕਿ ਸਾਰੀਆਂ ਚੀਜ਼ਾਂ ਕਵਰ ਕਰ ਲੂ।
ਹਾਂਜੀ ਹਾਂਜੀ, ਇਹ ਇੱਦਾਂ ਹੁੰਦਾ ਜੀ, ਇੱਕ ਜਿਵੇਂ ਤੁਸੀਂ ਕਿਹਾ ਆਪਣੇ ਪਿੰਡਾਂ ਦੇ ਵਿੱਚ ਜਾਣਕਾਰੀ ਦੀ ਬਹੁਤ ਘਾਟ ਆ।
ਹੂੰ
ਆਪਣੇ ਪਿੰਡਾਂ ਦੇ ਵਿੱਚ ਕੀ ਸ਼ਹਿਰਾਂ 'ਚ ਵੀ ਬਹੁਤ ਘਾਟ ਆ, ਪਰ ਸ਼ਹਿਰਾਂ 'ਚ ਆਪਣੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੈ।
ਅੱਛਾ।
ਅਥਲੈਟਿਕ ਬਾਰੇ ਤਾਂ ਮੈਂ ਹੁਣ ਕੀ ਕਹਾਂ ਕਿ ਅਥਲੈਟਿਕ ਬਾਰੇ ਤਾਂ ਬਹੁਤ ਹੀ ਜ਼ਿਆਦਾ ਘੱਟ ਜਾਣਕਾਰੀ ਆ ਲੋਕਾਂ ਨੂੰ।
ਹੂੰ
ਕ੍ਰਿਕਟ ਦਾ ਪਤਾ ਕਿਉਂਕਿ ਟੀ ਵੀ 'ਤੇ ਹਰ ਟਾਈਮ ਚੱਲਦੀ ਆ।
ਹੂੰ ਹੂੰ
ਹੁਣ ਜਿਹੜੀ ਚੀਜ਼ ਤੁਹਾਡੇ ਸਾਹਮਣੇ ਚੱਲੀ ਜਾਂਦੀ, ਨਿਊਜ਼ ਚੈਨਲ ਆਇਆ, ਕ੍ਰਿਕਟ ਜਿੱਤ ਗਏ।
ਹੂੰ
ਮੈਂ ਗੇਮ ਦਾ ਸਤਿਕਾਰ ਕਰਦਾ, ਹਰੇਕ ਗੇਮ ਦਾ ਕਰਦਾ, ਬਟ ਤੁਹਾਨੂੰ ਹੋਰ ਕੁਝ ਦੱਸਿਆ ਹੀ ਨਹੀਂ ਜਾ ਰਿਹਾ ਉੱਥੇ।
ਹੂੰ ਹੂੰ
ਤੁਹਾਨੂੰ ਅਖਬਾਰਾਂ ਦੇ ਵਿੱਚ ਕ੍ਰਿਕਟ ਵਾਲਿਆਂ ਦੀਆਂ ਫੋਟੋਆਂ ਮਿਲਣਗੀਆਂ, ਤੁਹਾਨੂੰ ਕਿਤੇ ਕਿਸੇ ਇੰਡੀਆ ਦੇ ਰਨਰ ਦੀ ਜਾਂ ਕਿਤੇ ਉਹ ਜਦੋਂ ਕਿਤੇ ਜਿੱਤੇਗਾ ਕਿਤੇ ਮਾੜਾ ਮੋਟਾ, ਉਦੋਂ ਇੱਕ ਦਿਨ ਛਪ ਜਾਏਗੀ, ਉਹ ਵੀ ਇੱਕ ਖੂੰਜੇ ਜਿਹੇ 'ਚ।
ਓਏ ਹੋਏ ਹੋਏ।
ਜਦ ਕਿ ਕ੍ਰਿਕਟ ਵਾਲੇ ਜਾਂ ਕੋਈ ਵੀ ਜਿੱਤਦੇ ਪਹਿਲੇ ਸਫ਼ੇ ਤੇ ਐਡਾ ਫੋਟੋ ਲੱਗੀ ਹੁੰਦੀ ਆ। ਉਹ ਜਿੱਤਿਆ ਪ੍ਰਾਪਤੀ ਆ, ਮੈਂ ਮੰਨਦਾ, ਪਰ ਇੱਕ ਗੱਲ ਮੈਂ ਇੱਥੇ ਪਰਸਨਲੀ ਮੇਰਾ ਆਪਣਾ ਓਪੀਨੀਅਨ ਆ, ਇੱਕ ਗੇਮ ਦਸ ਮੁਲਕ ਖੇਡਦੇ ਆ, ਆਪਾਂ ਉਹਦੇ 'ਚ ਵਿਸ਼ਵ ਕੱਪ ਜੇਤੂ ਕਹਾਉਣੇ ਆ।
ਹੂੰ।
ਓਲੰਪਿਕ 'ਚ ਐਤਕੀ ਦੋ ਸੌ ਅੱਠ ਮੁਲਕ ਆਏ ਆ ਜੀ, ਦੋ ਸੌ ਪਲੱਸ ਮੁਲਕ।
ਅੱਛਾ।
ਹੁਣ ਤੁਸੀਂ ਦੱਸੋ ਕਿ ਵਿਸ਼ਵ ਮੁਕਾਬਲਾ ਕਿਹਨੂੰ ਕਹੋਗੇ?
ਹੂੰ। ਪਰ ਬਈ ਉਹ ਕਹਿੰਦੇ ਵੀ ਕ੍ਰਿਕਟ ਦੇ ਵਿੱਚ ਪੈਸਾ ਹੀ ਬਹੁਤ ਮਿਲ ਜਾਂਦਾ, ਆਈ ਪੀ ਐਲ ਚੋਂ ਪੈਸਾ ਮਿਲ ਜਾਂਦਾ।
ਪੈਸਾ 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 ਬਹੁਤ ਹੈ ਜੀ ਉੱਧਰ, ਪੈਸਾ ਇਹਦੇ ਵਿੱਚ ਵੀ। ਅਗਰ ਤੁਸੀਂ ਹੁਣ ਨਦੀਮ ਹੈ, ਪਾਕਿਸਤਾਨ ਦਾ ਮੁੰਡਾ ਨਦੀਮ ਜਿੱਤਿਆ, ਹੁਣ ਤੁਸੀਂ ਉਹਦੇ ਬਾਰੇ ਗੂਗਲ ਤੇ ਸਰਚ ਕਰਿਓ, ਠੀਕ ਆ।
ਅੱਛਾ। ਹਾਂ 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 ਹਾਂ।
ਉਹ ਇਸ ਤੋਂ ਪਹਿਲਾਂ ਉਹਦਾ ਥੋੜਾ ਆਰਥਿਕ ਤੌਰ ਤੇ ਕਮਜ਼ੋਰ ਸੀ, ਹੁਣ ਉਹਨੂੰ ਦਸ ਕਰੋੜ ਰੁਪਈਆ ਸਰਕਾਰ ਵੱਲੋਂ, ਪੰਜ ਕਰੋੜ ਸੂਬਾ ਸਰਕਾਰ ਵੱਲੋਂ, ਇੱਕ ਗੱਡੀ ਮਿਲ ਗਈ ਆ, ਹੋਰ ਅਜੇ ਪਤਾ ਨਹੀਂ ਕਿੰਨੇ ਕਰੋੜਾਂ ਮਿਲਣੇ।
ਹੂੰ, ਘਰ ਦੇਖੇ ਲੋਕਾਂ ਨੇ।
ਇਸ ਤੋਂ ਪਹਿਲਾਂ ਪਿਛਲੇ ਓਲੰਪਿਕ 'ਚ ਆਪਣਾ ਮੁੰਡਾ ਨੀਰਜ ਜਿੱਤਿਆ ਸੀਗਾ, ਉਹਨੂੰ ਸੱਤ ਅੱਠ ਕਰੋੜ ਮਿਲਿਆ ਸੀਗਾ।
ਹਾਂ ਹਾਂ ਹਾਂ।
ਹਰ ਬੰਦਾ ਜਿਹੜਾ ਓਲੰਪਿਕ 'ਚ ਭਾਗ ਵੀ ਲੈ ਕੇ ਆ ਰਿਹਾ ਵਾ ਪੰਜਾਬ ਦਾ, ਸਰਕਾਰ ਵੀਹ ਲੱਖ ਰੁਪਈਆ ਉਹਨੂੰ ਉੱਦਾਂ ਹੀ ਦੇ ਰਹੀ ਆ ਕਿ ਤੂੰ ਭਾਗ ਲੈ ਨਹੀਂ ਗਿਆ ਓਲੰਪਿਕ 'ਚ ਕੁਆਲੀਫਾਈ ਹੋਇਆ। ਤਾਂ ਪੈਸੇ ਵਾਲੀ ਗੱਲ ਹੈ ਕਿ ਇਹ ਕੋਈ ਗੱਲ ਨਹੀਂ ਗੀ ਕਿ ਸਿਰਫ ਕ੍ਰਿਕਟ 'ਚ ਪੈਸਾ ਪੈਸਾ ਹੈਗਾ ਹੋਰ ਗੇਮਸ 'ਚ ਵੀ, ਪਰ ਇਹਨੂੰ ਪ੍ਰਮੋਸ਼ਨ ਜਾਂ ਇਹਦਾ ਕਹਿ ਲਓ ਵੀ ਬਹੁਤ ਵੱਡਾ ਦਾਇਰਾ ਇੱਕ ਫੈਲਾਅ ਕੀਤਾ ਗਿਆ ਵਾ। ਬਾਕੀ ਗੇਮਸ ਨੂੰ ਵੀ ਅਗਰ ਇੰਨੀ ਉੱਪਰ ਮੌਕਾ ਦਿੱਤਾ ਜਾਵੇ, ਮਤਲਬ ਉਹਨਾਂ ਨੂੰ ਟੀਵੀ ਤੇ ਦਿਖਾਇਆ ਜਾਵੇ ਜਾਂ ਪ੍ਰਿੰਟ ਮੀਡੀਆ, ਜਾਂ ਜਿਵੇਂ ਤੁਸੀਂ ਮੀਡੀਆ ਤੇ ਹੋਰ ਗੇਮਾਂ ਦੇ ਜਿੱਦਾਂ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਹੋ, ਇਸ ਤਰ੍ਹਾਂ ਫੁੱਟਬਾਲ ਦਾ ਕੋਈ ਬੰਦਾ, ਕਬੱਡੀ ਦਾ ਕੋਈ ਬੰਦਾ, ਕਿਸੇ ਵੀ ਗੇਮ ਦਾ, ਉਹਨਾਂ ਨੂੰ ਵੀ ਅਗਰ ਟੀਵੀ ਤੇ ਲਿਆਂਦਾ ਜਾਏਗਾ, ਉਹ ਵੀ ਦੱਸਣਗੇ ਕਿ ਇਹ ਗੇਮ ਇਸ ਤਰ੍ਹਾਂ ਹੁੰਦੀ ਆ।
ਜੀ ਜੀ।
ਕ੍ਰਿਕਟ ਨੂੰ ਤਾਂ ਵੈਸੇ ਹੀ ਬਹੁਤ ਵੱਡੇ ਲੈਵਲ ਤੇ ਮਸ਼ਹੂਰੀ ਮਿਲ ਰਹੀ ਆ। ਤਾਂ ਜਿਹੜੇ ਪੱਤਰਕਾਰ ਵੀਰ ਨੇ, ਜਿੰਨੇ ਵੀ ਨੇ, ਉਹਨਾਂ ਨੂੰ ਚਾਹੀਦਾ ਕਿ ਜੋ ਵੀ ਕੋਈ ਗੇਮ ਕ੍ਰਿਕਟ ਤੋਂ ਇਲਾਵਾ, ਕਿਉਂਕਿ ਕ੍ਰਿਕਟ ਨੂੰ ਪ੍ਰਮੋਟ ਕਰਨ ਦੀ ਲੋੜ ਹੀ ਨਹੀਂ, ਉਹ ਤਾਂ ਪ੍ਰਮੋਟ ਹੈ। ਆਪਾਂ ਜਿਹੜੀਆਂ ਗੇਮਾਂ ਬਾਰੇ ਪਤਾ ਨਹੀਂ, ਹੁਣ ਤੁਸੀਂ ਮੈਰਾਥਨ ਦੀ ਗੱਲ ਕੀਤੀ, ਮੈਰਾਥਨ ਬਾਰੇ ਲੋਕਾਂ ਨੂੰ ਬਿਲਕੁਲ ਹੀ ਜਾਣਕਾਰੀ ਨਹੀਂ। ਲੋਕ, ਇੱਕ ਗੱਲ ਹੋਰ, ਲੋਕੀ ਮੈਰਾਥਨ ਸੋਚਦੇ ਆ ਕਿ ਮੈਰਾਥਨ ਮਤਲਬ ਇੱਕ ਦੌੜ ਆ ਬਸ। ਮੈਰਾਥਨ ਮੈਂ ਦੱਸਣਾ ਚਾਹੁੰਦਾ ਥੋੜਾ ਜਿਹਾ, ਬਿਆਲੀ ਕਿਲੋਮੀਟਰ ਦੀ ਦੌੜ ਹੁੰਦੀ ਹੈ, ਬਿਆਲੀ ਕਿਲੋਮੀਟਰ ਦੀ ਸਾਰੀ ਲਗਾਤਾਰ ਦੌੜਨਾ ਬਿਆਲੀ ਕਿਲੋਮੀਟਰ, ਇੱਥੋਂ ਜਲੰਧਰ ਦੇ ਲਾਗੇ ਪਹੁੰਚ ਜਾਂਗੇ ਆਪਾਂ ਜੇ ਭੱਜੀਏ ਲੁਧਿਆਣੇ ਤੋਂ।
ਜੀ ਜੀ। ਠੀਕ ਹੈ। ਬਿਆਲੀ ਕਿਲੋਮੀਟਰ ਬਹੁਤ ਵੱਡੀ। ਹੂੰ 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 ਹੂੰ।
ਤੇ ਉਸ ਤੋਂ ਬਾਅਦ ਘੱਟ ਇੱਕੀ ਕਿਲੋਮੀਟਰ ਹੁੰਦੀ ਹੈ, ਫਿਰ ਦਸ ਪੰਜ ਇਦਾਂ ਹੁੰਦੀਆਂ ਨੇ ਜੀ।
ਤੁਸੀਂ ਮੈਨੂੰ ਮਾੜਾ ਜਿਹਾ ਇਹ ਦੱਸੋ ਵੀ ਕੁਝ ਲੋਕ ਇਹ ਸਮਝਦੇ ਆ ਕਿ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਨਾ ਮਤਲਬ ਆਪਣੇ ਚੌਵੀ ਘੰਟਿਆਂ ਦੇ ਵਿੱਚ ਬੰਦਾ ਕਹਿੰਦਾ ਬਾਰਾਂ ਘੰਟੇ ਘਰੇ ਆ, ਸੌਂ ਗਏ ਤੇ ਘਰੇ ਰਹਿ ਗਏ, ਜਿਹੜੇ ਬਾਕੀ ਦੇ ਬਾਰਾਂ ਘੰਟੇ ਹੈਗੇ ਆ ਉਹਦੇ ਵਿੱਚੋਂ ਸੱਤ ਅੱਠ ਘੰਟੇ ਮੇਰੇ ਚਲੇ ਜਾਣੇ ਆ, ਤਾਂ ਮੈਂ ਉਦੋਂ ਕੰਮ ਕਿੱਥੇ ਕਿਵੇਂ ਕਰੂੰਗਾ? ਇਹ ਜੇਕਰ ਇਸ ਦੌੜ ਦੇ ਵਿੱਚ ਆਉਣਾ ਬੰਦੇ ਨੇ ਤਾਂ ਤੁਸੀਂ ਕਿਵੇਂ ਸੇਧ ਦੇਵੋਗੇ ਵੀ ਕੀ ਕਰ ਸਕਦੇ ਆ?
ਹਾਂਜੀ, ਹੁਣ ਮੈਂ ਦੱਸਣਾ ਚਾਹੂੰਗਾ ਇਹਦੇ ਵਿੱਚ, ਮੈਂ ਖੁਦ ਦਸ ਸਾਲ ਤੋਂ ਇੱਕ ਜੌਬ ਦੇ ਵਿੱਚ ਹਾਂ, ਗੌਰਮੈਂਟ ਜੌਬ 'ਚ ਹਾਂ।
ਅੱਛਾ ਅੱਛਾ।
ਨੌ ਤੋਂ ਪੰਜ ਕੀ ਨੌ ਤੋਂ ਸੱਤ ਅੱਠ ਵੀ ਬੈਠਣਾ ਪੈ ਜਾਂਦਾ ਸਾਨੂੰ, ਕਿਉਂਕਿ ਗੌਰਮੈਂਟ ਜੌਬ ਕਰਦਾ ਮੈਂ।
ਤੁਸੀਂ ਗਵਰਨਮੈਂਟ ਜੌਬ ਕਰਦੇ ਹੋ? ਅੱਛਾ, ਕਿਆ ਬਾਤ ਹੈ।
ਹਾਂਜੀ, ਉਹਦੇ ਕਾਰਨ ਮੈਂ ਮੈਂ ਮੈਰਿਡ ਆ, ਮੇਰੀਆਂ ਦੋ ਬੇਟੀਆਂ ਨੇ, ਮੇਰੇ ਫਾਦਰ ਸਾਹਿਬ ਨਹੀਂ ਗੇ ਤੇ ਸਰ ਦੀ ਸਾਰੀ ਘਰ ਦੀ ਜ਼ਿੰਮੇਵਾਰੀ ਵੀ ਮੇਰੇ ਤੇ, ਕਿਤੇ ਆਉਣਾ ਜਾਣਾ, ਪਰ ਲਗਾਤਾਰ ਪੰਜ ਸਾਲ ਤੋਂ ਮੈਂ ਕੰਟੀਨਿਊ ਕਰ ਰਿਹਾ ਆਪਣੀ ਰਨਿੰਗ।
ਹੂੰ। ਅੱਛਾ। ਬਾਈ ਜੀ, ਤੁਸੀਂ ਵਿਆਹੇ ਹੋਏ ਹੋ?
ਹਾਂਜੀ।
ਤੁਹਾਡਾ ਥੋੜਾ ਜਿਹਾ ਮੋਢੇ ਤੇ ਭਾਰ ਵੀ ਤੁਹਾਡੇ ਤੇ ਆ।
ਹਾਂਜੀ।
ਦੋ ਬੱਚੇ ਵੀ ਹੈਗੇ ਆ।
ਹਾਂਜੀ।
ਤੇ ਨਾਲ ਦੀ ਨਾਲ ਤੁਸੀਂ ਮੈਰਾਥਨ ਲਗਾਤਾਰ ਕਰਦੇ ਪਏ ਹੋ। ਬਾਈ, ਇੰਨਾ ਮੇਨਟੇਨ ਕਿਵੇਂ ਹੋ ਜਾਂਦਾ?
ਲਗਾਤਾਰ ਕਰਦੇ। ਇਹਦੇ ਚ ਬਾਈ ਜੀ ਮੈਂ ਉਹੀ ਗੱਲ ਦੱਸਾਂ, ਤੁਸੀਂ ਕਿਹਾ ਸੀ ਵੀ ਬੰਦਾ ਬਾਰਾਂ ਘੰਟੇ ਸੌਂਦਾ, ਬੰਦਾ ਕਹੂਗਾ ਸ਼ਾਮ ਦੀ ਟ੍ਰੇਨਿੰਗ ਦਾ ਬੰਦਾ ਬਹਾਨਾ ਲਾ ਸਕਦਾ, ਜੋ ਮੇਰਾ ਪਰਸਨਲ ਓਪੀਨੀਅਨ ਕਿ ਮੈਨੂੰ ਕਿਸੇ ਦਾ ਫੋਨ ਆ ਗਿਆ, ਮੈਂ ਥੱਕਿਆ ਹੋਇਆ ਸੀ।
ਜੀ ਹੂੰ
ਸਵੇਰ ਚਾਰ ਤੋਂ ਸੱਤ ਵਜੇ ਤੱਕ ਦਾ ਜੋ ਸਮਾਂ, ਨਾ ਤਾਂ ਕਿਸੇ ਨੇ ਡਿਊਟੀ ਤੇ ਜਾਣਾ, ਨਾ ਉਸ ਟਾਈਮ ਕਿਸੇ ਨੇ ਤੁਹਾਨੂੰ ਫੋਨ ਕਰਨਾ ਕਿ ਵੀਰੇ ਆਈਂ ਯਾਰ, ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਮੇਰਾ ਸਕੂਟਰ ਖਰਾਬ ਹੋ ਗਿਆ। ਚਾਰ ਤੋਂ ਸੱਤ ਦਾ ਟਾਈਮ ਤੁਸੀਂ ਸੋਣਾ ਹੀ ਆ, ਜਦ ਕਿ ਨੀਂਦ ਲਈ ਛੇ ਸੱਤ ਘੰਟੇ ਬਹੁਤ ਅਗਰ ਤੁਸੀਂ ਨੌ ਵਜੇ ਪੈ ਜਾਂਦੇ ਹੋ। ਚਾਰ ਵਜੇ ਤੱਕ, ਹਾਂ, ਨੌ ਵਜੇ ਪੈਣਾ ਜ਼ਰੂਰੀ ਆ।
ਤਾਂ ਹਾਂ ਹਾਂ
ਸਮਾਂ ਕੋਈ ਵੀ ਚੀਜ਼ ਆਪਾਂ ਕਰਨੀ ਆ, ਇੱਕ ਸਮਾਂ ਸਾਰਣੀ ਹੋਣੀ ਚਾਹੀਦੀ, ਇੱਕ ਸਮਾਂ ਬੰਦੇ ਨੂੰ ਟਾਈਮ ਟੇਬਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ, ਟਾਈਮ ਟੇਬਲ ਦੇ ਵਿੱਚ ਕਰਨੀ ਚਾਹੀਦੀ ਆ। ਸ਼ਾਮ ਨੂੰ ਨੌ ਵਜੇ ਪੈ ਜਾਓ, ਚਾਰ ਵਜੇ ਉੱਠੋ ਤੁਸੀਂ, ਸਾਢੇ ਚਾਰ ਪੰਜ ਵਜੇ ਨੂੰ ਫਰੈਸ਼ ਹੋ ਕੇ ਆਰਾਮ ਨਾਲ ਗਰਾਊਂਡ ਜਾਓ, ਦੋ ਘੰਟੇ ਜੋ ਮਿਹਨਤ ਜਿਹੜੀ ਮਰਜ਼ੀ ਗੇਮ ਕਰੋ ਤੁਸੀਂ, ਰਨਿੰਗ ਕਰਨੀ ਆ, ਫੁੱਟਬਾਲ ਕਰਨੀ ਆ, ਟ੍ਰੇਨਿੰਗ ਲਓ, ਛੇ ਸੱਤ ਵਜੇ ਆਓ, ਫਰੈਸ਼ ਹੋ ਕੇ ਆਪਣਾ ਜੌਬ ਕੰਮ ਜਿੱਥੇ ਮਰਜ਼ੀ ਜਾਓ, ਕੋਈ ਬਹਾਨਾ ਨਹੀਂ ਹੈ।
ਹੂੰ ਤੇ ਬਾਈ ਪਰ ਇਹ ਕਹਿੰਦੇ ਜਦੋਂ ਬੰਦਾ ਸਵੇਰੇ ਭੱਜਦਾ ਦੌੜਦਾ ਤਾਂ ਜੌਬ ਤੋਂ ਥੱਕਿਆ ਹੁੰਦਾ।
ਨਹੀਂ, ਜੌਬ 'ਚ ਥੱਕਿਆ ਹੁੰਦਾ, ਡਾਈਟ ਦੀ ਕਮੀ ਜਿਹੜੀ ਸੈਕਿੰਡ, ਕਿਉਂਕਿ ਅਗਰ ਰਨਿੰਗ ਕਰਨੀ ਆ ਜਾਂ ਕੋਈ ਵੀ ਗੇਮ ਕਰਨੀ ਆ, ਤੁਹਾਨੂੰ ਡਾਈਟ ਵੀ ਉਸ ਤਰੀਕੇ ਨਾਲ ਲੈਣੀ ਪਏਗੀ।
ਅੱਛਾ ਅੱਛਾ ਹਾਂ
ਡਾਈਟ ਤੁਹਾਨੂੰ ਅੱਛੀ, ਤੁਸੀਂ ਬਾਹਰਲੇ ਬਰਗਰ ਜਾਂ ਪੀਜ਼ੇ ਖਾ ਕੇ ਜਾਂ ਚਿਪਸਾਂ ਖਾ ਕੇ ਤਾਂ ਰਨਿੰਗ ਨਹੀਂ ਹੋਣੀ। ਘਰ ਦੀ ਸਾਦੀ ਰੋਟੀ ਖਾਓ, ਨਾਲ ਆਪਣੇ ਡਰਾਈ ਫਰੂਟਸ ਹੁੰਦੇ ਆ, ਡਰਾਈ ਦਲੀਆ ਲਓ, ਹੋਰ ਬਹੁਤ ਚੀਜ਼ਾਂ ਨੇ ਜੋ ਅੱਗੇ ਅੱਗੇ ਜਦੋਂ ਬੰਦਾ ਕਰਦਾ ਉਹਨੂੰ ਪਤਾ ਲੱਗਦਾ, ਉਹ ਚੀਜ਼ਾਂ ਲਓਗੇ ਬਾਡੀ ਦੀ ਰਿਕਵਰੀ ਹੋਏਗੀ।
ਜੀ ਹੂੰ ਬਾਈ, ਥੋੜਾ ਮੇਨ ਪੁਆਇੰਟ ਤੇ ਆ ਜਾਂਦੇ ਆ।
ਹਾਂਜੀ
ਆਪਣਾ ਮੈਰਾਥਨ ਦੇ ਵਾਸਤੇ ਕਿਹੜੇ ਕਿਹੜੇ ਮੇਨ ਫਸਟ ਸਟੈਪ ਹੈਗੇ ਆ?
ਹਾਂਜੀ ਹਾਂਜੀ।
ਜੇਕਰ ਕਿਸੇ ਬੱਚੇ ਕੋਲੇ ਆਰਥਿਕ ਤੰਗੀ ਹੈਗੀ ਆ, ਤੁਸੀਂ ਕਿਵੇਂ ਮਦਦ ਕਰੋਗੇ?
ਹਾਂਜੀ ਹਾਂਜੀ
ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਕੇ ਬੱਚਾ ਅੱਗੇ ਗਰੋ ਕਿਵੇਂ ਕਰ ਸਕਦਾ, ਪਹਿਲ ਉਵੇਂ ਦੱਸੋ।
ਹਾਂਜੀ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕੋਈ ਵੀ ਬੱਚਾ ਜਿਹਨੇ ਮੈਰਾਥਨ ਕਰਨੀ ਆ ਜਾਂ ਮੈਰਾਥਨ ਵੈਸੇ ਹੀ ਰਨਿੰਗ ਕਰਨੀ ਆ, ਸੌ ਮੀਟਰ ਤੋਂ ਲੈ ਕੇ ਦੋ ਸੌ, ਚਾਰ ਸੌ, ਤਾਂ ਉਹ ਸਭ ਤੋਂ ਪਹਿਲਾਂ ਤਾਂ ਜੋ ਜ਼ਰੂਰੀ ਗੱਲ, ਜਿਵੇਂ ਕਹਿੰਦੇ ਬੱਚੇ ਨੇ ਪੜ੍ਹਨਾ, ਸਕੂਲ ਆਉਣਾ ਸ਼ੁਰੂ ਕਰੇ, ਪੜ੍ਹਾਵਾਂਗੇ ਆਪਾਂ ਬਾਅਦ ਚੋਂ, ਬੱਚਾ ਗਰਾਊਂਡ ਆਉਣਾ ਲਾਓ ਜੀ।
ਹੂੰ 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 ਜੀ ਜੀ ਹੂੰ ਪਹਿਲੀ ਗੱਲ ਮੈਂ ਰਿਪੀਟ ਕਰੀ ਜਾਂਦਾ ਜੀ, ਪਹਿਲਾਂ ਮਾਪਿਓ ਆਪਣੇ ਆਪ ਨੂੰ ਤੇ ਬੱਚਿਆਂ ਨੂੰ ਬਹੁਤੇ ਹੋਰ ਕੰਮ ਛੱਡ ਕੇ, ਰੀਲਾਂ ਛੱਡ ਕੇ ਜਾਂ ਮਾੜਾ ਮੋਟਾ ਟੀਵੀ ਘਟਾ ਕੇ ਗਰਾਊਂਡ ਆਉਣ ਲੱਗ ਜਾਓ ਜਿੱਤ ਜਦੋਂ ਵੀ ਟਾਈਮ ਮਿਲਦਾ।
ਪਹਿਲੀ ਗੱਲ ਬੱਚਾ ਗਰਾਊਂਡ ਦੇ ਵਿੱਚ ਆਉਣਾ ਲਾਓ।
ਪਹਿਲਾ ਸਟੈਪ ਹੋ ਗਿਆ ਜੀ।
ਹਾਂਜੀ। ਉਸ ਤੋਂ ਬਾਅਦ ਗਰਾਊਂਡ ਆਉਣਾ ਸਟਾਰਟ ਕਰੂਗਾ, ਬੱਚੇ ਦੀ ਇੱਕ ਆਦਤ ਪੈ ਜਾਊਗੀ। ਉਸ ਤੋਂ ਬਾਅਦ ਬੱਚੇ ਨੇ ਬੱਚੇ ਨੂੰ ਆਪਾਂ ਰਨਿੰਗ ਕਰਾਵਾਂਗੇ, ਪਹਿਲਾਂ ਉਹਦਾ ਬੇਸ ਬਣਾਵਾਂਗੇ, ਜਿਵੇਂ ਆਪਾਂ ਪਹਿਲਾਂ ਬੱਚੇ ਨੂੰ ਹੱਥ ਨਾਲ ਏ ਪਾਉਣੀ ਸਿਖਾਉਂਦੇ ਆ ਵੀ, ਪਹਿਲਾਂ ਉਹਨੂੰ ਇੰਟਰਸਟ ਪੈਦਾ ਕਰਾਂਗੇ ਰਨਿੰਗ 'ਚ ਉਹਦਾ।
ਕਿ ਇੱਕ ਗੇੜਾ ਲਾ, ਭੱਜ, ਆਹ ਕਰ, ਅਲੱਗ-ਅਲੱਗ ਚੀਜ਼ ਕਰਕੇ। ਜਦੋਂ ਉਹਦਾ ਇੰਟਰਸਟ ਪੈਦਾ ਹੋ ਗਿਆ, ਫਿਰ ਉਹਦੀ ਬਾਡੀ ਦੇਖ ਕੇ ਦਸ ਦਿਨ ਪੰਦਰਾਂ ਦਿਨ 'ਚ ਉਹਨੂੰ ਆਪਾਂ ਸੌ ਮੀਟਰ ਕਰਾਉਣੀ ਹੈ ਜਾਂ ਲੰਬੀ ਦੌੜ 'ਚ ਪਾਉਣਾ, ਉਹਦਾ ਇੰਟਰਸਟ ਦੇਖ ਕੇ ਉਹਨੂੰ ਤਿਆਰ ਕਰਾਂਗੇ। ਦੋ ਤਿੰਨ ਮਹੀਨੇ 'ਚ ਬੱਚੇ ਦਾ ਪਤਾ ਲੱਗ ਜਾਂਦਾ ਕਿ ਕਿੱਧਰ ਨੂੰ ਜ਼ਿਆਦਾ ਇਹਦਾ ਇੰਟਰਸਟ ਬਣਦਾ ਜਾਂ ਇਹਦੀ ਬਾਡੀ ਕਿਸ ਤਰ੍ਹਾਂ ਬਿਹੇਵ ਕਰਦੀ ਆ। ਫਿਰ ਮਿਹਨਤ ਤਾਂ ਚੱਲਦੀ ਰਹਿਣੀ ਆ, ਇੱਕ ਬੱਚੇ ਦਾ ਕਲੀਅਰ ਹੋ ਜਾਂਦਾ ਕਿ ਆਪਾਂ ਉਹਨੂੰ ਕਿਸ ਪਾਸੇ ਲਾ ਸਕਦੇ ਆ। ਤੇ ਅਗਰ ਬੱਚੇ ਨੇ, ਕੋਈ ਵੀ ਬੱਚਾ ਜੋ ਕਰਨਾ ਚਾਹੁੰਦਾ ਵਾ, ਮੈਂ ਮੁੱਲਾਂਪੁਰ ਦਾਖਾ ਗਰਾਊਂਡ ਦੇ ਵਿੱਚ ਆਪਣੇ ਜੋ ਹੈ ਉੱਥੇ ਰੋਜ਼ ਡੇਲੀ ਟ੍ਰੇਨਿੰਗ ਕਰਦਾ। ਸਵੇਰ ਪੰਜ ਤੋਂ ਚਾਰ ਵਜੇ, ਮੈਂ ਪੰਜ ਵਜੇ ਆ ਜਾਣਾ, ਅੱਠ ਵਜੇ ਥੀ ਮੈਂ ਉੱਥੇ ਹੀ ਹੁੰਦਾ ਵਾ। ਉਸ ਤੋਂ ਬਾਅਦ ਮੈਂ ਡਿਊਟੀ ਜਾਂਦਾ ਵਾ ਤੇ ਉੱਥੇ ਆ ਸਕਦਾ ਵਾ। ਅਗਰ ਕੋਈ ਮਾਂ-ਬਾਪ ਜਿਹੜੇ ਸੁਣ ਰਹੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਰਨਿੰਗ ਵਾਲੇ ਪਾਸੇ, ਐਥਲੈਟਿਕ ਵਾਲੇ ਪਾਸੇ ਲਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹਨਾਂ ਨੂੰ ਦਾਖਾ ਗਰਾਊਂਡ ਦੇ ਵਿੱਚ ਲਿਆਓ। ਮੈਂ ਉੱਥੇ ਹੀ ਹੁੰਨਾ ਵਾਂ ਤੇ ਉੱਥੇ ਤੁਸੀਂ ਆਓ, ਮੈਂ ਤੁਹਾਡੇ ਬੱਚੇ ਨੂੰ ਪ੍ਰੋਪਰ ਗਾਈਡ ਵੀ ਕਰੂੰਗਾ ਕਿ ਉਹ ਅੱਗੇ ਇਸ ਫੀਲਡ ਦੇ ਵਿੱਚ ਕਿਵੇਂ, ਕਿੱਥੇ ਟਰਾਇਲ ਹੁੰਦੇ ਨੇ, ਕਿਸ ਤਰ੍ਹਾਂ ਸਟੇਟ ਖੇਡੂ, ਜ਼ਿਲ੍ਹਾ ਖੇਡੂ, ਨੈਸ਼ਨਲ ਖੇਡੂਗਾ। ਤੇ ਇਸ ਤੋਂ ਇਲਾਵਾ ਉਹ ਬੱਚੇ ਨੂੰ, ਅਗਰ ਕੋਈ ਬੱਚਾ ਕਈ ਵਾਰ ਗਰੀਬ ਹੁੰਦਾ ਕਿ ਅਸੀਂ ਨਹੀਂ ਕਰਵਾ ਸਕਦੇ, ਤਾਂ ਮੈਂ ਦੱਸਣਾ ਚਾਹੂੰਗਾ ਮੇਰੇ ਕੋਚ ਸਾਹਿਬ ਨੇ ਜਿਹੜੇ ਆਈਟੀਸੀ ਰਨਿੰਗ ਸੈਂਟਰ ਚਲਾਉਂਦੇ ਨੇ ਨੈੱਟ ਤੇ, ਤੇ ਰੱਬ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਆ ਕਿ ਉਹਨਾਂ ਦਾ ਹਰਪ੍ਰੀਤ ਸਿੰਘ ਸੰਧੂ ਜੀ।
ਜੀ। ਕੀ ਨਾਮ ਆ ਉਹਨਾਂ ਦਾ? ਅੱਛਾ।
ਉਹਨਾਂ ਦੇ ਦੇਖ ਰੇਖ 'ਚ ਮੈਂ ਟ੍ਰੇਨਿੰਗ ਕਰਦਾ। ਉਹ ਉਹਨਾਂ ਦੇ ਸਿਖਾਏ ਹੋਏ ਅਥਲੀਟ ਓਲੰਪਿਕ ਤੱਕ ਗਏ ਹੋਏ ਆ। ਉਹ ਬਾਹਰਲੇ ਕਲੱਬਾਂ ਦੇ ਕੋਚ ਨੇ ਜਿਹੜੇ ਐਥਲੈਟਿਕ ਦੇ ਪਲੇਅਰ ਤਿਆਰ ਕਰਦੇ ਆ। ਉਹਨਾਂ ਵੱਲੋਂ ਪ੍ਰੋਗਰਾਮ ਚਲਾਇਆ ਜਾਂਦਾ ਕਿ ਇੰਡੀਆ ਦੇ ਐਥਲੀਟਾਂ ਦੀ ਮਦਦ ਕਰੀਏ।
ਜੀ।
ਅਸੀਂ ਕਰਦੇ ਵੀ ਹਾਂ ਜਿੱਥੋਂ ਤੱਕ ਸਾਡਾ ਹੈ, ਪਰ ਮੇਰੀ ਇੱਛਾ ਕਿ ਮੇਰੇ ਏਰੀਏ ਦੇ ਬੱਚਿਆਂ ਦੀ ਵੀ ਮਦਦ ਕਰੀਏ ਅਸੀਂ। ਅਗਰ ਕੋਈ ਆਰਥਿਕ ਪੱਖੋਂ ਨਹੀਂ ਹੋਊਗਾ, ਬਟ ਉਹ ਕਰਨਾ ਚਾਹੁੰਦਾ, ਅਸੀਂ ਉਸ ਦੀ ਮਦਦ ਵੀ ਕਰਾਂਗੇ, ਉਸ ਨੂੰ ਡਾਈਟ ਵੀ ਦੇਵਾਂਗੇ ਜਿਸ ਤੋਂ ਜਿੱਥੋਂ ਤੱਕ ਹੋਏਗਾ। ਅਗਰ ਸ਼ੂਜ਼ ਵੀ ਨਹੀਂ ਲੈ ਸਕਦਾ, ਸ਼ੂਜ਼ ਵੀ ਲੈ ਕੇ ਦੇਵਾਂਗੇ। ਪਰ ਸਿਰਫ ਉਹਦੇ ਵਿੱਚ ਇੱਕ ਲਗਨ ਚਾਹੀਦੀ ਹੈ ਕਿ ਹਾਂ ਯਾਰ, ਮੈਂ ਕਰਨਾ ਕੁਛ, ਮੈਂ ਗਰਾਊਂਡ ਆਣਾ, ਮੈਂ ਭੱਜਣਾ ਤੇ ਡੇਲੀ ਆਉਣਾ ਵਾ।
ਅੱਛਾ।
ਇਹ ਨਹੀਂ ਗਾ ਕਿ ਦੋ ਦਿਨ ਆ ਕੇ ਫਿਰ ਚਾਰ ਦਿਨ ਮੈਂ ਛੁੱਟੀ ਕਰ ਲਈ। ਉਹਦੇ ਨਾਲ ਸਮਾਂ ਬਰਬਾਦੀ ਆ ਉਹ। ਉਹਦੇ ਨਾਲ ਉਹ ਨਾ ਆਵੇ ਬੰਦਾ ਤਾਂ ਜ਼ਿਆਦਾ ਬੈਟਰ ਆ। ਜਿਸ ਨੇ ਆਉਣਾ ਉਹ ਧਾਰ ਕੇ ਆਓ ਕਿ ਜਿੱਦਾਂ ਆਪਾਂ ਕਦੋਂ ਕਿਸੇ ਕੋਲ ਜਾਂਦੇ ਆ, ਕਿਸੇ ਦੇ ਘਰ ਜਾਂਦੇ ਆ, ਆਪਾਂ ਦੋ ਮਿੰਟ ਗੱਲਾਂ ਕਰਕੇ ਮੁੜ ਆਉਂਦੇ ਆ। ਉਹ ਹੁੰਦਾ ਕਿ ਇੱਕ ਟਾਈਮ ਮਤਲਬ ਟੈਂਪਰੇਰੀ। ਇਹ ਜਿਹੜੀ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ, ਜਿਵੇਂ ਤੁਸੀਂ ਪੜ੍ਹਾਈ ਕਰਦੇ ਹੋ, ਪੜ੍ਹਾਈ ਕਰਤੀ ਛੱਡਤੀ ਥੋੜੀ, ਆਪਾਂ ਡੇਲੀ ਪੜ੍ਹਦੇ ਹਾਂ, ਫੇਰ ਕਾਮਯਾਬ ਹੁੰਦੇ ਹਾਂ, ਫੇਰ ਡਿਗਰੀਆਂ ਕਰਦੇ ਹਾਂ। ਐਦਾਂ ਹੀ ਜੇ ਤੁਸੀਂ ਰਨਿੰਗ ਦੀਆਂ ਡਿਗਰੀਆਂ ਕਰਨੀਆਂ, ਰਨਿੰਗ 'ਚ ਮੈਰਾਥਨ 'ਚ ਕੁਝ ਬਣਨਾ, ਡੇਲੀ ਆਓ, ਡੇਲੀ ਪ੍ਰੈਕਟਿਸ, ਰਿਪੀਟ ਰਿਪੀਟ, ਫੇਰ ਕਰੋਗੇ।
ਤੁਸੀਂ ਜਿਸ ਤਰ੍ਹਾਂ ਸੰਧੂ ਸਾਹਿਬ ਦੀ ਗੱਲ ਕੀਤੀ ਹੈ ਹਨਾ ਵੀ ਉਹ ਮਦਦ ਕਰਨ ਨੂੰ ਰੈਡੀ ਆ, ਪਰ ਬੰਦਾ ਕੋਈ ਕ- ਚਾਹੀਦਾ ਹਨਾ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਵੀ ਨਾਲ ਪੂਰਾ ਟਾਈਮ ਦਵੋਗੇ, ਪਰ ਇਸ ਸਭ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਗੱਲ ਸਟੈਪਸ ਦੀ ਕੀਤੀ ਸੀਗੀ ਹਨਾ ਵੀ ਕਿਵੇਂ ਕਿਵੇਂ ਬੰਦਾ ਕੁਆਲੀਫਾਈ ਕਰ ਸਕਦਾ ਹੈ, ਜਿਹੜੇ ਇਸ ਹਲਕੇ ਤੋਂ ਬਾਹਰ ਦੇਖਦੇ ਆ ਸਾਡੇ ਦਰਸ਼ਕ, ਉਹਨਾਂ ਨੂੰ ਵੀ ਗਾਈਡ ਕਰ ਦਿਓ ਵੀ ਸਟੈਪ ਕਿਹੜੇ ਕਿਹੜੇ ਹੁੰਦੇ ਆ ਜੇ ਬੰਦਾ ਇਸ ਚੀਜ਼ 'ਚ ਪੈ ਜਾਵੇ।
ਅਸੀਂ ਵੀ ਨਾਲ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਅਗਰ ਬੱਚੇ ਨੇ ਕੋਈ ਤੇ ਕਿਤੇ ਵੀ ਰਨਿੰਗ ਦੇ ਵਾਲੇ ਪਾਸੇ ਜਾਣਾ ਵਾ, ਸਭ ਤੋਂ ਪਹਿਲਾਂ ਤਾਂ ਉਹਨੂੰ ਡੇਲੀ ਆਪਣੇ ਆਪ ਨੂੰ ਗਰਾਊਂਡ ਲੈ ਕੇ ਜਾਣਾ।
ਜੀ ਜੀ।
ਉਹੀ ਗੱਲ ਆਪਾਂ ਕਰਦੇ ਹਾਂ ਕਿ ਕੰਸਿਸਟੈਂਸੀ ਜ਼ਰੂਰੀ ਆ।
ਹੂੰ ਠੀਕ। ਜੀ ਜੀ।
ਕੰਸਿਸਟੈਂਸੀ ਤੋਂ ਬਾਅਦ ਹਾਰਡ ਵਰਕ ਜ਼ਰੂਰੀ ਹੈ। ਅਗਰ ਕੋਈ ਵੀ ਬੱਚਾ ਰਨਿੰਗ ਵਾਲੇ ਪਾਸੇ ਕੈਰੀਅਰ ਬਣਾਉਣਾ ਚਾਹੁੰਦਾ, ਪਹਿਲੀ ਗੱਲ ਤਾਂ ਉਹਨੂੰ ਆਪਣੇ ਡੇਲੀ ਗਰਾਊਂਡ ਜਾਵੇ।
ਹੂੰ
ਉਸ ਤੋਂ ਬਾਅਦ ਅਗਰ ਕੋਈ ਦੇਖ ਰੇਖ ਵਾਲਾ ਨਹੀਂ ਵੀ ਹੈ ਤਾਂ ਉਹ ਹਲਕੀ ਹਲਕੀ ਆਪਣੇ ਲੈਵਲ ਤੇ ਰਨਿੰਗ, ਜਿਵੇਂ ਪਹਿਲਾਂ ਇੱਕ ਗੇੜਾ ਦਿੱਤਾ ਇੱਕ ਦਿਨ, ਦੂਸਰੇ ਦਿਨ ਇੱਕ ਇੱਕ ਗੇੜਾ ਫੇਰ ਦਿੱਤਾ, ਐਕਸਰਸਾਈਜ਼ ਕੀਤੀ, ਸਟ੍ਰੈਚਿੰਗ ਕੀਤੀ, then ਦੋ ਗੇੜਾ ਵਧਾਇਆ।
ਹੂੰ ਜੀ। ਹੂੰ
ਇੱਕਦਮ ਕਈ ਬੱਚੇ ਕੀ ਕਰਦੇ ਆ, ਕੋਈ ਬੱਚਾ ਵੱਡਾ ਰਨਿੰਗ ਕਰ ਰਿਹਾ, ਚਾਰ ਗੇੜੇ ਲਾ ਰਿਹਾ, ਉਹ ਉਹਨੂੰ ਕਹਿੰਦਾ ਆ ਜਾ ਮੇਰੇ ਨਾਲ ਗੇੜੇ ਲਾ। ਐਦਾਂ ਕਦੇ ਵੀ ਨਹੀਂ ਲਾਉਣਾ, ਕਿਉਂਕਿ ਜਦੋਂ ਤੁਸੀਂ ਨਵੇਂ ਗਰਾਊਂਡ 'ਚ ਆਉਣੇ ਹੋ, ਤੁਹਾਡੀ ਬਾਡੀ ਉਨੀ ਯੂਜ਼ ਟੂ ਨਹੀਂ ਹੁੰਦੀ। ਤੁਸੀਂ ਜ਼ੋਰ ਲਾ ਦੋਗੇ, ਦੂਜੇ ਦਿਨ ਤੋਂ ਆ ਨਹੀਂ ਹੋਣਾ। ਉੱਥੇ ਤੁਹਾਡਾ ਮਨ ਖਰਾਬ ਹੋ ਜਾਣਾ ਕਿ ਮੇਰੇ ਸਰੀਰ ਨੂੰ ਪਤਾ ਨਹੀਂ ਕਿਉਂ ਮੈਂ ਤਾਂ ਕਰ ਨਹੀਂ ਸਕਦਾ। ਇਸ ਕਰਕੇ ਕਦੇ ਕਿਸੇ ਦੀ ਰੀਸ ਨਹੀਂ ਕਰਨੀ, ਆਪਣੀ ਬਾਡੀ ਦੀ ਕਪੈਸਿਟੀ ਦੇਖਣੀ ਹੈ ਕਿ ਮੈਂ ਅਜੇ ਕਿੱਥੇ ਕਿਸ ਲੈਵਲ ਤੇ ਆ।
ਜੀ ਜੀ। ਹੂੰ ਹੂੰ ਹੂੰ
ਹੌਲੀ ਹੌਲੀ ਵਧਾਓ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਆਖਰ ਤੁਸੀਂ ਪੰਜ, ਦਸ ਕਿ ਬਿਆਲੀ ਕਿਲੋਮੀਟਰ ਵੀ ਲਾਓਗੇ।
ਹੂੰ
ਹੁਣ ਅਸੀਂ ਆ, ਮੈਨੂੰ ਪੰਜ ਸਾਲ ਰਨਿੰਗ ਕਰਦੇ ਨੂੰ ਹੋ ਗਏ। ਮੈਂ ਸ਼ੁਰੂ ਪੰਜ ਕਿਲੋਮੀਟਰ ਤੋਂ ਕੀਤੀ ਸੀ। ਮੈਂ ਤਿੰਨ ਸਾਲ ਪੰਜ ਤੇ ਦਸ ਕਿਲੋਮੀਟਰ ਦੇ ਕੰਪੀਟੀਸ਼ਨ ਕੀਤੇ ਆ ਤੇ ਕਾਫੀ ਕੰਪੀਟੀਸ਼ਨ ਦੇ ਵਿੱਚ ਪੋਡੀਅਮ ਫਿਨਿਸ਼ ਕੀਤੇ ਆ। ਤੇ ਹੁਣ ਮੈਂ ਇੱਕੀ ਪਿਛਲੇ ਸਾਲ ਤੋਂ ਇੱਕੀ ਤੇ ਬਿਆਲੀ।
ਬਾਈ ਪੰਜ ਕਿਲੋਮੀਟਰ ਹੀ ਬਹੁਤ ਵੱਡੀ ਗੱਲ ਆ ਪਰ।
ਹਾਂ, ਪੰਜ ਕਿਲੋਮੀਟਰ ਜਿੱਦਾਂ ਤੁਸੀਂ ਕਿਹਾ ਬਹੁਤ ਵੱਡੀ ਗੱਲ ਆ। ਹੁਣ ਤੁਸੀਂ ਹੈਰਾਨ ਹੋਵੋਗੇ ਜਦੋਂ ਬਿਆਲੀ ਕਿਲੋਮੀਟਰ ਅਸੀਂ ਕਰਨੀ ਹੁੰਦੀ ਆ, ਪੰਜ ਕਿਲੋਮੀਟਰ ਅਸੀਂ ਵਾਰਮ ਅਪ ਕਰਦੇ ਆ ਸਿਰਫ ਸਰੀਰ ਨੂੰ ਗਰਮ ਕਰਨ ਲਈ ਕਿ ਬਿਆਲੀ ਲਾਉਣੀ ਆ। ਬਾਡੀ ਇਸ ਲੈਵਲ ਤੱਕ ਚਲੀ ਜਾਂਦੀ ਆ।
ਅੱਛਾ ਪਰ ਬਾਈ ਫਿਰ ਉਹ ਤਾਂ ਬਾਡੀ ਦਾ ਇਹ ਲੈਵਲ ਬਣਾਉਣ ਲਈ ਤਾਂ ਫਿਰ ਕਹਿੰਦੇ ਸਾਲਾਂ ਬੱਧੀ ਟਾਈਮ ਲੱਗ ਜਾਣਾ ਟਾਈਮ।
ਮੈਨੂੰ ਹੁਣ ਤੁਸੀਂ ਦੇਖੋ ਕਿ ਸਿਰਫ ਅਜੇ ਚਾਰ ਪੰਜ ਸਾਲ ਹੋਇਆ, ਮੈਂ ਆਪਣੇ ਆਪ ਨੂੰ ਅਜੇ ਸਟਾਰਟਿੰਗ ਏਜ ਮੰਨਦਾ ਵਾਂ ਕਿ ਮੈਂ ਰਨਿੰਗ ਦੀ ਸਟਾਰਟਿੰਗ ਕੀਤੀ, ਕਿਉਂਕਿ ਮੈਂ ਆਫਟਰ ਥਰਟੀ ਇਅਰ ਸਟਾਰਟ ਕੀਤੀ ਰਨਿੰਗ।
ਅੱਛਾ। ਰਾਜਾ ਬਾਈ, ਹੁਣ ਥੋੜਾ ਜਿਹਾ ਇਹਦੇ ਵਿੱਚ ਆਪਾਂ ਐਂ ਕਰ ਲਈਏ, ਮੰਨ ਕੇ ਚੱਲੀਏ ਕਿ ਬੰਦੇ ਨੇ ਸਟਾਰਟ ਕਰ ਲਿਆ, ਨਾਲ ਕੋਚ ਸਾਹਿਬ ਵੀ ਮਿਲ ਕੇ, ਨਾਲ ਆਨਲਾਈਨ ਟ੍ਰੇਨਿੰਗ ਵੀ ਚੱਲਦੀ ਪਈ, ਸਭ ਕੁਝ ਚੱਲਦਾ ਪਿਆ ਆ।
ਹਾਂਜੀ ਹਾਂਜੀ
ਹੁਣ ਬੰਦੇ ਨੂੰ ਇਹ ਕਲੀਅਰ ਨਹੀਂ ਗਾ ਮੈਂ ਇਹਦਾ ਹੁਣ ਮੈਂ ਇਹਦਾ ਫਾਇਦਾ ਕੀ ਲੈਣਾ ਹੈ। ਹੁਣ ਨੈਕਸਟ ਸਟੈਪ ਅਪ ਇੱਥੇ ਕਾ ਜੇ ਵੀ ਬੰਦਾ ਪ੍ਰੈਕਟਿਸ ਕਰਦਾ ਪਿਆ, ਕੋਚ ਤੁਹਾਡੇ ਵਰਗੇ ਜਿਹੜੇ ਹੈਗੇ ਆ ਉਹ ਕਰਵਾਉਂਦੇ ਪਏ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਸਤਿਕਾਰਯੋਗ ਬਹੁਤ ਸਾਰੇ ਕੋਚ ਸਾਹਿਬਾਨ ਹੁੰਦੇ ਜਿਹੜੇ ਕਿ ਬਿਨਾਂ ਕਿਸੇ ਬਹੁਤੇ ਸਵਾਰਥ ਤੋਂ, ਇੱਕ ਤਾਂ ਹੁੰਦਾ ਵੀ ਜਿਹੜੇ ਕੋਚ ਸਾਹਿਬਾਨ ਹੁੰਦੇ ਆ ਉਹਨਾਂ ਨੂੰ ਵੀ ਹੁੰਦਾ ਕਿ ਮੇਰੀ ਪਾਕਟ ਦੇ ਵਿੱਚ ਮੇਰੇ ਘਰ ਦਾ ਜਿਹੜਾ ਕੰਮ ਆ ਉਹ ਉਹਨਾਂ ਕੁ ਚੱਲਦਾ ਰਹੇ।
ਹਾਂਜੀ
ਕਈ ਥੋੜਾ ਸਵਾਰਥੀ ਵੀ ਹੋ ਜਾਂਦੇ ਆ ਵੀ ਸਾਨੂੰ ਕੋਈ ਉਹੋ ਜਿਹਾ ਹੀ ਬੰਦਾ ਮਿਲੇ ਜਿਹੜਾ ਕਿ ਕੰਮ ਪਹਿਲਾਂ ਹੀ ਕਰਦਾ ਹੋਵੇ, ਵੀ ਜਿਹੜਾ ਜਮਾ ਜ਼ੀਰੋ ਤੋਂ ਹੋਵੇ ਉਹਨੂੰ ਟਰਾਈ ਨਹੀਂ ਕਰਦੇ ਇੰਨਾ।
ਹੋ ਜਾਂਦੇ ਆ ਜੀ। ਹਾਂਜੀ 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 ਹਾਂਜੀ।
ਇਸ ਤੋਂ ਅਗਲੇ ਸਟੈਪ ਤੇ ਜੇਕਰ ਆਈਏ ਤਾਂ ਕਿੱਥੇ ਜਾ ਕੇ ਇਹਨਾਂ ਨੇ ਮਿਲਣਾ ਵਾ ਮੈਰਾਥਨ ਵਾਲਿਆਂ ਨੂੰ, ਕਿ ਮੈਂ ਥੋੜਾ ਜਿਹਾ ਨੈਸ਼ਨਲ ਲੈਵਲ ਤੋਂ ਪਹਿਲਾਂ ਕੀ ਲੈਵਲ ਹੁੰਦੇ ਉਹ ਮਾੜਾ ਦੱਸ ਦਿਓ।
ਇਸ ਤਰ੍ਹਾਂ ਜੀ, ਅਗਰ ਤਾਂ ਤੁਸੀਂ ਸੌ, ਦੋ ਸੌ ਮੀਟਰ, ਚਾਰ ਸੌ ਮੀਟਰ, ਇਹਨਾਂ ਨੂੰ ਸਪ੍ਰਿੰਟ ਇਵੈਂਟ ਬੋਲਦੇ ਆਪਾਂ, ਸੌ, ਦੋ ਸੌ, ਚਾਰ ਸੌ।
ਜੀ।
ਉਸ ਤੋਂ ਬਾਅਦ ਮਿਡਲ ਮਿਡਲ ਇਵੈਂਟ ਹੁੰਦੇ ਆ ਅੱਠ ਸੌ ਤੇ ਪੰਦਰਾਂ ਸੌ, ਤਿੰਨ ਹਜ਼ਾਰ ਮੀਟਰ ਵੀ ਹੁੰਦਾ, ਸਟੀਪਲ ਚੇਜ਼ ਵੀ ਹੁੰਦੀ ਆ। ਫਿਰ ਉਸ ਤੋਂ ਬਾਅਦ ਜਿੰਨੇ ਵੀ ਇਵੈਂਟ ਨੇ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਇੱਕੀ ਤੇ ਬਿਆਲੀ, ਉਹ ਲੌਂਗ ਰਨਿੰਗ ਇਵੈਂਟ ਹੁੰਦੇ ਆ।
ਜੀ ਜੀ।
ਅਗਰ ਤੁਸੀਂ ਸਪ੍ਰਿੰਟ ਵਗੈਰਾ ਕਰਦੇ ਹੋ ਸੌ, ਦੋ ਸੌ, ਚਾਰ ਸੌ ਮੀਟਰ, ਉਹ ਤਾਂ ਤੁਸੀਂ ਜਿੱਦਾਂ ਹਰ ਜ਼ਿਲ੍ਹੇ ਦੇ ਵਿੱਚ, ਆਪਣਾ ਲੁਧਿਆਣਾ ਜ਼ਿਲ੍ਹਾ, ਬਾਕੀ ਜ਼ਿਲ੍ਹੇ ਵੀ ਆ, ਉੱਥੇ ਸਾਲ ਦੇ ਵਿੱਚ ਇੱਕ ਦੋ ਵਾਰ ਟ੍ਰਾਇਲ ਹੁੰਦੇ ਨੇ ਉਹ ਬੱਚਿਆਂ ਲਈ ਕਿ ਇਹਨਾਂ ਨੂੰ ਅੱਗੇ ਸਟੇਟ ਲੈ ਕੇ ਜਾਣਾ ਵਾ, ਉਹ ਉੱਥੇ ਟ੍ਰਾਇਲ ਤੇ ਜਾ ਸਕਦੇ ਹੋ ਤੁਸੀਂ। ਉਹਦੇ ਲਈ ਥੋੜੇ ਤੁਹਾਨੂੰ ਉੱਥੇ ਜਿਹੜਾ ਤੁਹਾਡੇ ਨੇੜੇ ਤੇੜੇ ਗਰਾਊਂਡ ਪੈਂਦਾ, ਉੱਥੋਂ ਦੇ ਕੋਚ ਸਾਹਿਬਾਨ ਨੇ ਜਾਂ ਜੋ ਵੀ ਉੱਥੋਂ ਦੇ ਜਾਣਕਾਰ ਨੇ, ਉਹਨਾਂ ਨਾਲ ਥੋੜਾ ਕੰਟੈਕਟ ਬਣਾ ਕੇ ਰੱਖੋ।
ਜੀ ਜੀ।
ਬਾਕੀ ਅਗਰ ਕੋਈ ਮੇਰੇ ਤੋਂ ਪੁੱਛੇਗਾ ਤਾਂ ਮੈਂ ਤਾਂ ਐਨੀ ਟਾਈਮ ਦੱਸ ਸਕਦਾ, ਕਿਉਂਕਿ ਜਿਹੜਾ ਜਿੰਨੀ ਜਾਣਕਾਰੀ ਮੈਨੂੰ ਹੋਏਗੀ ਕਿ ਕਦੋਂ ਕਿੱਥੇ ਟ੍ਰਾਇਲ ਨੇ, ਜੋ ਮੇਰੀ ਜਾਣਕਾਰੀ 'ਚ ਹੋਣਗੇ। ਉਸ ਤੋਂ ਬਾਅਦ ਲੌਂਗ ਰਨਰ ਦੀ ਗੱਲ ਕਰੀਏ ਆਪਾਂ, ਜੋ ਪੰਜ, ਦਸ ਤੇ ਪੰਦਰਾਂ, ਉਹ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਪਣੇ ਪੰਜਾਬ ਦੇ ਵਿੱਚ ਹੀ ਹੁਣ ਅੱਗੇ ਸਤੰਬਰ ਅਕਤੂਬਰ ਚ ਵਿੱਚ ਕਾਫੀ ਇਵੈਂਟ ਹੋਣੇ ਆ।
ਅੱਛਾ।
Online town script city woofer running races ਤੁਸੀਂ ਭਰਿਓ ਗੂਗਲ ਦੇ ਉੱਤੇ, ਉੱਥੇ ਇਵੈਂਟ ਸ਼ੁਰੂ ਹੋ ਜਾਣੇ। ਚੰਡੀਗੜ੍ਹ 'ਚ ਆਹ ਰੇਸ ਇੰਨੀ ਤਰੀਕ ਨੂੰ, ਜਲੰਧਰ ਆਹ ਰੇਸ ਇੰਨੀ ਤਰੀਕ ਨੂੰ। ਉਹਦੀ ਆਨਲਾਈਨ ਐਂਟਰੀ ਕਰਾਓ, ਚਾਰ ਪੰਜ ਸੌ ਰੁਪਏ ਜੋ ਐਂਟਰੀ ਆ। ਉੱਥੇ ਤੁਹਾਨੂੰ ਟੀ-ਸ਼ਰਟ ਵੀ ਮਿਲਦਾ, ਰਿਫਰੈਸ਼ਮੈਂਟ ਮਿਲਦੀ ਆ, ਇਨਾਮ ਵੀ ਹੁੰਦੇ ਆ ਅਲੱਗ-ਅਲੱਗ, ਕਿਤੇ ਟਰੋਫੀ, ਕਿਤੇ ਕੈਸ਼। ਤਾਂ ਉੱਥੇ ਜਾ ਕੇ ਪਾਰਟੀਸਪੇਟ ਕਰੋ, ਆਪਣੇ ਆਪ ਨੂੰ ਇੱਦਾਂ ਦੇਖੋ। ਉਸ ਤੋਂ ਬਾਅਦ ਤੁਸੀਂ ਜਿਵੇਂ ਸਟੇਟ, ਜ਼ਿਲ੍ਹਾ, ਜ਼ਿਲ੍ਹੇ ਦੀ ਕੋਈ ਗੇਮ ਜਿੱਤ ਜਾਂਦੇ ਹੋ ਤਾਂ ਸਟੇਟ ਲਈ ਆਪੇ ਜਾਓਗੇ। ਉਸ ਤੋਂ ਅੱਗੇ ਤਾਂ ਫਿਰ ਉਹਦੇ ਕਹਿਣ ਵਾਂਗੂ ਮਤਲਬ ਇੱਕ ਉਂਗਲੀ ਫੜ ਲਈ, ਫਿਰ ਬੱਚਾ ਤੁਰਨਾ ਸਿੱਖ ਜਾਂਦਾ, ਫਿਰ ਤਾਂ ਭੱਜਦਾ, ਫਿਰ ਤਾਂ ਬੱਚਾ ਆਪਦੀ ਸਪੀਡ ਫੜ ਲੈਂਦਾ, ਫਿਰ ਅੱਗੇ ਤੁਸੀਂ ਆਪੇ ਚਲੇ ਜਾਣਾ।
ਆਪਣੇ ਆਪ ਹੀ।
ਸ਼ੁਰੂ ਦੇ ਸਟੈਪ ਇਹ ਹੈ ਕਿ ਜਿਹੜੇ ਤੁਹਾਡੇ ਨੇੜੇ ਤੇੜੇ ਗਰਾਊਂਡ ਆ ਸਰਕਾਰੀ, ਜਿਹੜਾ ਮੇਨ ਗਰਾਊਂਡ ਆ, ਉੱਥੋਂ ਦੇ ਕਿਸੇ ਕੋਚ ਸਾਹਿਬਾਨ ਨਾਲ ਜਾਣਕਾਰੀ ਰੱਖੋ ਕਿ ਜਦੋਂ ਸਰ ਟਰਾਇਲ ਹੁੰਦੇ ਆ ਸਾਨੂੰ, ਇਹ ਮਾਂ ਪਿਓ ਦਾ ਫਰਜ਼ ਬਣਦਾ, ਬੱਚਾ ਤਾਂ ਛੋਟਾ ਹੁੰਦਾ, ਕਿ ਸਾਨੂੰ ਜਾਣਕਾਰੀ ਰਹੇ।
ਬਾਈ ਜੀ, ਜੇਕਰ ਮੰਨ ਕੇ ਚੱਲੋ ਕਿ ਬੰਦਾ ਨੈਸ਼ਨਲ ਵਧੀਆ ਖੇਡਣ ਲੱਗ ਗਿਆ, ਹਨਾ, ਉਹਨੂੰ ਐ ਲੱਗਦਾ ਪਿਆ ਕਿ ਮੈਂ ਵਧੀਆ ਸੈੱਟ ਹੋ ਗਿਆ, ਫਿਰ ਕਿਹੜਾ ਇਨਕਮ ਸੋਰਸ ਉਹ ਜਨਰੇਟ ਕਰ ਸਕਦਾ?
ਹਾਂਜੀ। ਹਾਂਜੀ।
ਕਿ ਸਰਕਾਰ ਮਦਦ ਕਰਦੀ ਹੈ ਜਾਂ ਸਰਕਾਰ ਇਸ ਤਰ੍ਹਾਂ ਕਰਦੀ ਹੈ ਵੀ ਇਹ ਐਥਲੀਟ ਆ, ਇਹਨੂੰ ਕੀ ਐਥਲੀਟ ਲੈਵਲ ਤੇ ਜਿਵੇਂ ਨੌਕਰੀਆਂ ਮਿਲ ਜਾਂਦੀਆਂ ਹੁੰਦੀਆਂ ਜਿਹੜੇ ਜਿੱਤ ਕੇ ਆਉਂਦੇ ਆ, ਕੋਈ ਇਸ ਤਰ੍ਹਾਂ ਮਦਦ ਹੁੰਦੀ ਹੈ?
ਹਾਂਜੀ ਹਾਂਜੀ।
ਕਿਵੇਂ ਇਨਕਮ ਸੋਰਸ ਜਨਰੇਟ ਕਰ
ਸਰਕਾਰ ਵੱਲੋਂ ਡਾਈਟ ਲਈ ਜੋ ਜਿਵੇਂ ਸਾਈ ਸਾਈ ਇੱਕ ਇਹਨਾਂ ਦੀ ਹੈਗੀ ਆ ਸੰਸਥਾ ਇੰਡੀਆ ਦੀ, ਉਹਦੇ ਅੰਡਰ ਟਰਾਇਲ ਹੁੰਦੇ ਆ, ਉੱਥੇ ਜਿਹੜੇ ਐਥਲੀਟ ਚੁਣੇ ਜਾਂਦੇ ਉਹਨਾਂ ਦੀ ਡਾਈਟ ਦਿੱਤੀ ਜਾਂਦੀ ਹੈ, ਸਰਕਾਰ ਵੱਲੋਂ ਸਾਰਾ ਖਰਚਾ ਦਿੱਤਾ ਜਾਂਦਾ।
ਜੀ
ਡਾਈਟ ਡੇਢ ਸੌ ਰੁਪਈਆ ਜਾਂ ਦੋ ਸੌ ਰੁਪਈਆ ਦਿਨ ਦਾ, ਮੈਨੂੰ ਐਗਜ਼ੈਕਟ ਅਮਾਊਂਟ ਨਹੀਂ ਪਤਾ, ਬਟ ਦਿੱਤਾ ਜਾਂਦਾ।
ਜੀ ਜੀ
ਪੰਜਾਬ ਸਰਕਾਰ ਵੱਲੋਂ ਵੀ ਕੀਤੇ ਜਾਂਦੇ ਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਨਵੀਆਂ ਪਾਲਿਸੀ ਵੀ ਬਣ ਰਹੀਆਂ ਨੇ। ਬਾਕੀ ਇਸ ਤੋਂ ਇਲਾਵਾ ਅਗਰ ਆਪਾਂ ਗੇਮ ਕਰਦੇ ਹਾਂ, ਰਨਿੰਗ ਕਰਦੇ ਹਾਂ, ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਥੇ ਵਿੱਚ ਕਿ ਜਿਹੜੀ ਰਨਿੰਗ ਆ ਬਾਕੀ ਗੇਮਾਂ ਨਾਲੋਂ ਬਹੁਤ ਸਸਤੀ ਆ, ਕਿਉਂਕਿ ਤੁਸੀਂ ਕ੍ਰਿਕਟ ਖੇਡਣੀ, ਉਹਦੇ ਲਈ ਬੈਟ ਲੈ ਆਓ, ਪੈਡ ਲੈ ਆਓ, ਹੈਲਮਟ ਲੈ, ਕਿੰਨਾ ਖਰਚਾ।
ਜੀ। ਹਾਂ, ਅੱਛਾ,
ਇਹਦੇ ਲਈ ਇੱਕ ਸ਼ੂਜ਼ ਚਾਹੀਦੇ ਆ, ਇੱਕ ਨਿੱਕਰ, ਇੱਕ ਟੀ-ਸ਼ਰਟ, ਬਸ।
ਬਸ। ਹੂੰ
ਤੇ ਉਹ ਤੁਸੀਂ ਆਪਦੀ ਜਿਵੇਂ ਜਿਵੇਂ ਤੁਹਾਡੀ ਗੇਮ, ਜਦੋਂ ਬੱਚਾ ਬੰਦਾ ਬੱਚਾ ਜਿੱਤਦਾ ਇਨਾਮ, ਜਾਂ ਚਲੋ ਜਿੱਥੇ ਉਸਦਾ ਕਈ ਸੱਜਣ ਹੁੰਦੇ ਨੇ ਜੋ ਬੱਚੇ ਦੀ ਪਰਫਾਰਮੈਂਸ ਦੇਖਦੇ ਉਹਦੀ ਹੈਲਪ ਕਰਦੇ ਨੇ, ਵਧੀਆ ਸ਼ੂਜ਼ ਲੈ ਦਿੰਦੇ ਨੇ। ਤਾਂ ਇਹ ਸਭ ਤੋਂ ਘੱਟ ਖਰਚੇ ਵਾਲੀ ਖੇਡ ਆ ਇਹ।
ਸਰਕਾਰੀ ਜੌਬ ਦੇ ਵਿੱਚ ਵੀ ਕੀ ਇਹ ਮੈਟਰ ਕਰਦੀ ਹੈ?
ਹਾਂ, ਸਰਕਾਰੀ ਜੌਬਸ ਸਪੋਰਟਸ ਕੋਟੇ ਦੇ ਵਿੱਚ ਸਾਰੇ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਅਗਰ ਤੁਸੀਂ ਹੁਣ ਆਪਣੇ ਹ- ਆ, ਹਾਕੀ ਖਿਡਾਰੀਆਂ ਦੀ ਸ਼ੁਰੂ 'ਚ ਗੱਲ ਕੀਤੀ ਸੀ, ਹਰਮਨਪ੍ਰੀਤ ਹੋਣੀ ਜਿਹੜੇ ਆਪਣੇ ਕੈਪਟਨ ਆ, ਹੋਰ ਆ ਪਿੱਛੇ ਜੇ ਤੁਸੀਂ ਛੇ ਮਹੀਨੇ ਪਹਿਲਾਂ ਗੂਗਲ ਸਰਚ ਕਰ ਲਓ, ਸਾਰਿਆਂ ਨੂੰ ਪੁਲਿਸ ਰੈਂਕ ਦੀ ਨੌਕਰੀਆਂ ਦਿੱਤੀਆਂ ਨੇ ਸਰਕਾਰ ਨੇ, ਨੌਕਰੀਆਂ ਵੀ ਦਿੱਤੀਆਂ ਨੇ।
ਜੀ।
ਸਪੋਰਟਸ ਕੋਟਾ ਬਣਦਾ ਤੁਹਾਡਾ, ਜਿਵੇਂ ਸਟੇਟ ਦਾ ਉਹਦਾ C grade, B grade, national ਦਾ ਏ, ਇਦਾਂ ਇੰਟਰਨੈਸ਼ਨਲ ਦਾ ਏ ਗ੍ਰੇਡ ਬਣਦੇ, ਉਸ ਹਿਸਾਬ ਨਾਲ ਤੁਹਾਨੂੰ ਜੌਬਸ ਵੀ ਪ੍ਰੋਵਾਈਡ
ਜੌਬਸ ਮਿਲ ਜਾਂਦੀ ਹੈ ਬਾਈ ਜੀ। ਪਰ ਜੇਕਰ ਆਪਾਂ ਰੀਸੈਂਟ ਇਵੈਂਟ ਜਿਹੜਾ ਓਲੰਪਿਕ ਮਤਲਬ ਹੋ ਕੇ ਹਟਿਆ ਆ, ਚੱਲਦਾ ਪਿਆ ਆ, ਉਸ ਦੇ ਵਿੱਚ ਦੇਖਿਆ ਜਾਵੇ ਤਾਂ ਪੰਜਾਬ ਕੀ ਇੰਡੀਆ ਕਿਤੇ ਸੀਗਾ ਸਟੈਂਡ ਕਰਦਾ?
ਹਾਂਜੀ। ਇੰਡੀਆ ਦਾ ਮੈਂ ਇਹ ਕਹਿਣਾ ਚਾਹੂੰਗਾ, ਵੈਸੇ ਮੈਂ ਐਥਲੀਟ ਹਾਂ, ਪਰ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਕਿ ਆਪਣੇ ਐਥਲੈਟਿਕ ਦੇ ਵਿੱਚ ਕਿਤੇ ਵੀ ਨਹੀਂ ਆਪਾਂ ਖੜਦੇ।
ਜੀ।
ਉੱਨੀ ਸੌ ਸੱਠ ਚ ਮਿਲਖਾ ਸਿੰਘ ਜੀ ਫੋਰਥ ਆਏ ਸੀ, ਫਿਰ ਇੱਕ ਵਾਰ ਪੀਟੀ ਊਸ਼ਾ ਜੀ ਫੋਰਥ ਆਏ ਸੀਗੇ ਰੇਸ 'ਚ। ਉਸ ਤੋਂ ਬਾਅਦ ਅੱਜ ਤੱਕ ਕੋਈ ਟਰੈਕ ਇਵੈਂਟ 'ਚ ਇੰਡੀਆ ਦਾ ਮੈਡਲ ਨਹੀਂ ਆਇਆ। ਮਿਲਖਾ ਸਿੰਘ ਜੀ ਪਿੱਛੇ ਜਿਹੇ ਸਵਰਗਵਾਸ ਹੋ ਗਏ। ਪ- ਉਹਨਾਂ ਦਾ ਸੁਪਨਾ ਸੀ ਕਿ ਮੈਂ ਆਪਣੇ ਮਰਨ ਤੋਂ ਪਹਿਲਾਂ ਇੱਕ ਇੰਡੀਆ ਦਾ ਟਰੈਕ 'ਚ ਮੈਡਲ ਦੇਖਣਾ ਚਾਹੁੰਦਾ, ਪਰ ਦੇਖ ਨਹੀਂ ਪਾਏਗੇ।
ਹੋਏ ਹੋਏ। ਕਾਰਨ ਕੀ ਬਣਦੇ ਆ?
ਕਾਰਨ ਇਹ ਬਣਦੇ ਆ ਜੀ, ਇੱਕ ਤਾਂ ਆਪਣੇ ਕੋਲ ਨਾ ਕੁਆਂਟੀਟੀ ਬਹੁਤ ਆ, ਆਬਾਦੀ ਬਹੁਤ ਆ, ਕੁਆਲਿਟੀ ਹੈ ਨਹੀਂ।
ਕਿਉਂ ਨਹੀਂ ਬਾਈ?
ਕੁਆਲਿਟੀ ਨਾ ਹੋਣ ਦਾ ਕਾਰਨ ਮੈਂ ਤੁਹਾਨੂੰ ਆਪਣਾ ਹੁਣ ਇੱਥੇ ਇੱਕ ਦੱਸਣਾ ਚਾਹੁੰਦਾ। ਚਲੋ ਸਰਕਾਰ ਜਾਂ ਆਪਣੇ ਇਹ ਪੰਜਾਬ ਸਰਕਾਰ ਦੇ ਅਦਾਰੇ ਸਪੋਰਟਸ ਬਹੁਤ ਸਿਆਣੇ ਨੇ, ਮੈਂ ਕਿਸੇ ਨੂੰ ਕੋਈ ਸਲਾਹ ਨਹੀਂ ਦੇ ਰਿਹਾ, ਬਟ ਮੇਰਾ ਪਰਸਨਲ ਇੱਕ ਵਿਊ ਆ ਕਿ ਇੱਕ ਤਾਂ ਜਿਹੜੇ ਆਪਣੇ ਪਿੰਡ ਨੇ, ਪੰਜ ਪੰਜ ਜਾਂ ਦਸ ਦਸ ਪਿੰਡਾਂ ਦੇ ਪਿੱਛੇ ਇੱਕ ਕੱਚਾ ਟਰੈਕ ਹੀ ਬਣਾਓ ਤੁਸੀਂ ਪਹਿਲਾਂ ਤਾਂ।
ਜੀ। ਜੀ ਜੀ
ਜ- ਸ਼ਾਮਲਾਟ ਦੀਆਂ ਜ਼ਮੀਨਾਂ ਨੇ ਆਪਣੇ ਕੋਲ, ਜਾਂ ਹੋਰ ਸਰਕਾਰ ਇੰਨੇ ਐਕਵਾਇਰ ਵੱਡੇ ਪ੍ਰੋਜੈਕਟ ਲਾਉਂਦੀ ਆ, ਉਹ ਜ਼ਮੀਨਾਂ ਵੀ ਐਕਵਾਇਰ ਕਰਕੇ ਇੱਕ ਟਰੈਕ ਬਣਾ ਸਕਦੀ ਆ। ਪੰਜ ਪਿੱਛਾ ਪਿੱਛੇ, ਪੰਜ ਜਾਂ ਦਸ ਪਿੰਡਾਂ ਪਿੱਛੇ ਜੋ ਦਸ ਕਿਲੋਮੀਟਰ ਦੇ ਘੇਰੇ 'ਚ ਇੱਕ ਟਰੈਕ ਬਣਾ ਕੇ ਉੱਥੇ ਇੱਕ ਪ੍ਰੋਪਰ ਕੋਚ ਲਾਇਆ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ ਆਹ ਗੇਮ ਇਦਾਂ, ਗੋਲਾ ਸਿੱਟਣਾ, ਨੇਜਾ ਸਿੱਟਣਾ ਆਹ।
ਠੀਕ ਆ।
ਹੁਣ ਤੁਹਾਡੇ ਕੋਲੇ ਚਲੋ ਆਪਣੇ ਦਾਖੇ ਹਲਕੇ ਤਾਂ ਬਹੁਤ ਵਧੀਆ ਅ, ਕਿ ਹਾਂ, ਪਾਰਕਾਂ 'ਚ ਕਨਵਰਟ ਹੋ ਗਏ, ਬਟ ਉੱਥੇ ਆਪਾਂ ਇਵੈਂਟ ਇੱਕ ਲਾ ਲੈਂਦੇ ਹਾਂ, ਚਲੋ ਰਨਿੰਗ ਕਰ ਲੈਂਦੇ ਹਾਂ, ਬਟ ਉਹਨੂੰ ਆਪਾਂ ਗਰਾਊਂਡ ਕਹਿ ਨਹੀਂ ਸਕਦੇ, ਬਟ ਐਜ਼ ਅ ਗਰਾਊਂਡ ਆਪਾਂ ਯੂਜ਼ ਕਰਦੇ ਹਾਂ।
ਗਰਾਊਂਡ ਬਣੇ ਹੋਏ ਆ, ਪਰ ਉਹ ਪਾਰਕਾਂ 'ਚ ਕਨਵਰਟ ਹੋ ਗਏ ਬਾਈ ਜੀ। ਠੀਕ ਆ।
ਪਰ ਪ੍ਰੋਪਰ ਚਾਰ ਸੌ ਮੀਟਰ ਦਾ ਟਰੈਕ ਹੋਣਾ ਇੱਕ ਵੱਖਰੀ ਗੱਲ ਹੁੰਦੀ ਆ। ਹਰ ਦਸ ਵੀਹ ਪਿੰਡਾਂ ਪਿੱਛੇ ਇੱਕ ਕੱਚਾ ਟਰੈਕ ਬਣੇ। ਹਰ ਮਾਂ ਪਿਓ ਆਪਣੇ ਬੱਚੇ ਨੂੰ ਗਰਾਊਂਡ ਦੇ ਨਾਲ ਜ਼ਰੂਰ ਜੋੜੇ। ਪੜ੍ਹਾਈ ਜ਼ਰੂਰੀ ਆ, ਬਹੁਤ ਜ਼ਰੂਰੀ ਆ, ਆਪਾਂ ਇਹ ਨਹੀਂ ਕਹਿੰਦੇ ਜ਼ਰੂਰੀ ਨਹੀਂ, ਪੜ੍ਹਾਈ ਕਰਾਓ, ਨਾਲ ਗਰਾਊਂਡ ਜੋੜੋ। ਉਸ ਤੋਂ ਬਾਅਦ ਸਕੂਲਾਂ 'ਚ ਕੀ ਹੁੰਦਾ ਜੀ, ਪੀਰੀਅਡ ਕਾਹਦਾ? ਖੇਡਾਂ ਦਾ। ਹਿੰਦੀ ਵਾਲੀ ਮੈਡਮ ਕਹਿੰਦੀ ਮੈਂ ਲੈਣਾ ਪੀਰੀਅਡ, ਅੰਗਰੇਜ਼ੀ ਵਾਲੀ ਮੈਡਮ ਕਹਿੰਦੀ ਮੈਨੂੰ ਦੇ ਦਿਓ ਪੀਰੀਅਡ।
ਅੱਛਾ।
ਖੇਡਣਾ ਇਹਨਾਂ ਨੇ ਕੀ ਕਹਾ, ਕੋਈ ਅ, ਲਾਗੂ ਆ ਕਾਗਜ਼ਾਂ 'ਚ ਸਪੋਰਟਸ ਪੀਰੀਅਡ, ਵੀ ਤੇ ਸਪੋਰਟਸ ਨਹੀਂ ਕਰਾਈ ਜਾਂਦੀ।
ਜੀ।
ਗਰਾਊਂਡ ਲੈਵਲ ਤੋਂ ਕੁਆਲਿਟੀ ਹੀ ਨਹੀਂ ਨਿਕਲਦੀ ਗੀ। ਜਦੋਂ ਬੱਚਾ ਅਠਾਰਾਂ ਸਾਲ, ਉੱਨੀ ਸਾਲ ਦਾ ਬਾਰ੍ਹਵੀਂ ਕਰ ਲੈਂਦਾ, ਉਹਨੂੰ ਕੋਈ ਦੱਸਦਾ ਵੀ ਤੂੰ ਆਹ ਗੇਮ ਕਰ ਲਾ, ਜਾਨੂੰ ਇੱਕ ਪੀਕ ਏਜ ਉਹ ਏਜ ਚੋਂ ਟੱਪ ਜਾਂਦਾ। ਕਿਉਂਕਿ ਅਸਲ 'ਚ ਅਗਰ ਰਨਿੰਗ ਜਾਂ ਕਿਸੇ 'ਚ ਕਰਨਾ, ਪੰਜ ਛੇ ਸਾਲ ਦੀ ਮਿਹਨਤ ਚਾਹੀਦੀ ਹੈ। ਤੁਸੀਂ ਬਾਰਾਂ ਤੇਰਾਂ ਸਾਲ ਟੀਨ ਏਜ 'ਚ ਵੜਦੇ ਸਾਰ ਲੱਗੋਗੇ ਤਾਂ ਅਠਾਰਾਂ ਤੱਕ ਜਦੋਂ ਤੁਹਾਡੀ ਟੀਨ ਏਜ ਖਤਮ ਹੈ, ਤੁਸੀਂ ਇੱਕ ਲੈਵਲ ਤੇ ਹੋਵੋ। ਫਿਰ ਤੁਸੀਂ ਇੱਕ ਉੱਥੇ ਕੰਪੀਟੀਸ਼ਨ ਵਰਲਡ ਲੈ, ਉੱਥੇ ਦੋ ਸੌ ਦੇਸ਼ ਆਉਂਦੇ ਆ ਭਾਜੀ, ਦੋ ਸੌ ਦੇਸ਼।
ਉੱਥੇ ਕੋਈ ਕ੍ਰਿਕਟ ਵਾਲਾ ਕੱਪ ਨਹੀਂ ਆ ਵੀ ਦਸ ਮੁਲਕ ਨੇ ਦੋ ਨੂੰ ਹਰਾਤਾ ਜਿੱਤ ਗਏ ਆਪਾਂ।
ਠੀਕ ਠੀਕ ਹੈ।
ਇੰਨੇ ਦੇਸ਼ਾਂ ਚੋਂ ਹੁਣ ਤੁਸੀਂ ਮੰਨੋਗੇ ਸੱਤਰ ਹਜ਼ਾਰ ਆਬਾਦੀ ਹੈ ਇੱਕ ਦੇਸ਼ ਦੀ, ਸੌ ਮੀਟਰ ਦੇ ਵਿੱਚ ਇੱਕ ਕੁੜੀ ਜਿੱਤੀ ਆ, ਸੈਂਟ ਲੂਸੀਆ, ਛੋਟਾ ਜਿਹਾ ਟਾਪੂ ਆ।
ਜੀ, ਬਹੁਤ ਵਾਇਰਲ ਚੱਲਦੀ ਪਈ ਹੈ। ਹੂੰ।
ਸੱਤਰ ਹਜ਼ਾਰ ਆਬਾਦੀ ਵਾਲਾ ਦੇਸ਼ ਗੋਲਡ ਮੈਡਲ ਕੱਢ ਰਿਹਾ, ਉਹਨਾਂ ਕੋਲ ਗਰਾਊਂਡ ਵੀ ਹੈ ਨਹੀਂਗਾ। ਉਹ ਖਿਡਾਰੀ ਦਾ ਜਜ਼ਬਾ ਉੱਥੇ, ਉਹ ਜਜ਼ਬੇ ਦੀ ਵੀ ਲੋੜ ਆ, ਇਕੱਲੇ ਗਰਾਊਂਡ ਨਹੀਂ, ਗਰਾਊਂਡ ਵੀ ਬਣਨੇ ਚਾਹੀਦੇ ਆ, ਬਟ ਉਹ ਜਜ਼ਬਾ ਵੀ ਹੋਣਾ ਚਾਹੀਦਾ ਲੋਕਾਂ। ਉਹ ਜਜ਼ਬਾ ਕਰਨਾ ਮਾਂ ਪਿਓ ਨੇ, ਟੀਚਰਸ ਨੇ ਪੈਦਾ, ਤੇ ਸਰਕਾਰ ਨੂੰ ਦੇਣੀ ਚਾਹੀਦੀ ਆ ਗਰਾਊਂਡ ਲੈਵਲ ਤੇ ਸਹੂਲਤ।
ਹਾਂ।
ਹੁਣ ਜਿਹੜੇ ਓਲੰਪਿਕ ਟੀਮ ਗਈ ਆ, ਉਹਨਾਂ ਦੇ ਕਰੋੜਾਂ ਉਹਨਾਂ ਨੂੰ ਦਿੱਤਾ ਗਿਆ, ਹਰ ਇੱਕ ਪਲੇਅਰ ਤੇ ਪੰਜ ਕਰੋੜ, ਕਿਸੇ ਨੂੰ ਦੋ ਕਰੋੜ, ਕਿਸੇ ਨੂੰ ਚਾਲੀ ਲੱਖ ਖਰਚਿਆ ਗਿਆ, ਬਟ ਉਸ ਹਿਸਾਬ ਨਾਲ ਆਪਣੀ ਪਰਫਾਰਮੈਂਸ ਨਹੀਂ ਹੈਗੀ।
ਜੀ।
ਇਹ ਸੱਚਾਈ ਆ। ਹੁਣ ਕਈਆਂ ਨੂੰ ਲੱਗੂਗਾ ਕਿ ਨਹੀਂ ਉਹ ਤਾਂ ਖਰਚਣਾ ਬਣਦਾ ਬਣਦਾ ਖਰਚਣਾ, ਮੈਂ ਕੋਈ ਗੱਲ ਨਹੀਂ, ਪਰ ਉਹਦਾ ਫੀਡ ਆਪਣੇ ਕੋਲ ਅਸੀਂ, ਮੈਂ ਮੁਲਾਜ਼ਮ ਹਾਂ ਸਰਕਾਰੀ, ਮੇਰੇ ਟੈਕਸ ਦਾ ਪੈਸਾ, ਤੁਹਾਡੇ ਟੈਕਸ ਦਾ ਪੈਸਾ ਉੱਥੇ ਖਰਚਿਆ ਜਾ ਰਿਹਾ।
ਅੱਛਾ, ਹਾਂ, ਬਟ ਉਹ ਫੀਡਬੈਕ ਵੀ, ਆਊਟਪੁੱਟ ਵੀ ਹੋਣਾ ਚਾਹੀਦਾ। ਹਾਂ,
ਚਲੋ ਖਰਚੋ, ਬਟ ਰਿਜ਼ਲਟ ਕਿੱਥੇ ਆ?
ਆਊਟ
ਆਪਣੇ ਖਿਡਾਰੀ ਫਾਈਨਲ ਤੱਕ ਨਹੀਂ ਪਹੁੰਚ ਰਹੇ। ਅਗਰ ਫਾਈਨਲ 'ਚ ਪਹੁੰਚ ਰਹੇ ਆ ਤਾਂ ਪਿੱਛੇ ਪਿੱਛੋਂ ਇੱਕ ਦੋ ਨੰਬਰ ਤੇ ਆ ਰਹੇ ਆ, ਖਾਸ ਤੌਰ ਤੇ ਟਰੈਕ ਇਵੈਂਟ ਜੋ ਆਪਣੇ ਦੋ ਤਿੰਨ ਮੈਡਲ ਆਏ ਆ, ਛੇ ਮੈਡਲ ਆਏ ਨੇ ਟੋਟਲ, ਉਹ ਨਿਸ਼ਾਨੇਬਾਜ਼ੀ ਚ ਆਏ ਆ।
ਜੀ
ਤੇ ਬਟ ਆਪਾਂ ਗੱਲ ਕਰਦੇ ਹਾਂ ਮਿਲਖਾ ਸਿੰਘ ਜੀ ਦੀ, ਉਹੀ ਕਿ ਟਰੈਕ ਇਵੈਂਟ 'ਚ ਉਹਨਾਂ ਦਾ ਵੀ ਸੁਪਨਾ ਸੀ, ਮੇਰਾ ਵੀ ਐਜ਼ ਐਥਲੀਟ ਸੁਪਨਾ ਕਿ ਅਗਰ ਇੰਡੀਆ ਦਾ ਦੋ ਹਜ਼ਾਰ ਚੌਵੀ ਚੱਲਦਾ, ਅਠਾਈ, ਬੱਤੀ, ਛੱਤੀ ਤੱਕ ਵੀ ਓਲੰਪਿਕ 'ਚ ਮੈਡਲ ਕੋਈ ਪਵੇ ਜਾਂ ਫਾਈਨਲ ਤੱਕ ਉਹ ਜਾਣ ਜੋਗੇ ਹੋਣ, ਤਾਂ ਇੱਕ ਕੁਆਲਿਟੀ ਦੇ ਐਥਲੀਟ ਹੋਣ ਉੱਥੇ।
ਜੀ
ਇਹ ਨਹੀਂ ਕਿ ਉੱਥੇ ਸਿਰਫ ਆਪਾਂ ਭਾਗ ਲੈਣ ਜਾ ਰਹੇ ਹਾਂ। ਭਾਗ ਲੈਣਾ ਚਾਹੀਦਾ, ਉਹ ਵਧੀਆ ਗੱਲ ਆ, ਬਟ ਆਪਾਂ ਇੰਨੀ ਆਬਾਦੀ ਵਾਲਾ ਮੁਲਕ ਆ ਆਪਣਾ ਹੈ ਕਿ ਆਪਾਂ ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ। ਜਿੱਦਾਂ ਤੁਹਾਡੇ ਵਰਗੇ ਵੀਰ ਇਸ ਚੀਜ਼ ਨੂੰ ਆਪਣੇ ਚੈਨਲਾਂ ਰਾਹੀਂ, ਅਖਬਾਰਾਂ ਵਾਲੇ ਵੀਰ ਇਹ ਪ੍ਰਮੋਟ ਕਰਨਗੇ ਇਸ ਚੀਜ਼ ਨੂੰ ਕਿ ਹੋਰ ਖੇਡਾਂ ਨਾਲ ਵੀ ਜੁੜੋ। ਕ੍ਰਿਕਟ ਹੈ ਵਧੀਆ ਆਪਣੀ ਜਗ੍ਹਾ ਤੇ, ਹੋਰ ਖੇਡਾਂ ਨੂੰ ਵੀ ਮੌਕਾ ਦਿਓ, ਉਹਨਾਂ ਨੂੰ ਆਪਣੇ ਅਖਬਾਰਾਂ ਜਗ੍ਹਾ ਦਿਓ, ਆਪਣੇ ਚੈਨਲਾਂ ਤੇ ਜਗ੍ਹਾ ਦਿਓ ਤੇ ਲੋਕਾਂ ਨੂੰ ਪਤਾ ਲੱਗੇ। ਤੇ ਬਾਕੀ ਜਿੱਥੇ ਵੀ ਜਿਸ ਬੱਚੇ ਨੂੰ ਵੀ ਜ਼ਰੂਰਤ ਹੈ, ਕੋਈ ਗਾਈਡੈਂਸ ਚਾਹੀਦੀ ਆ, ਮੇਰੇ ਇਲਾਕੇ ਦੇ ਦਾਖੇ ਹਲਕੇ ਦਾ ਖਾਸ ਤੌਰ ਤੇ ਕੋਈ ਰਨਿੰਗ ਦੇ ਵਿੱਚ ਕੁਝ ਕਰਨਾ ਚਾਹੁੰਦਾ, ਪੈਸੇ ਦੇ ਤੌਰ ਤੇ ਵੀ ਵੀਕ ਆ, ਤਾਂ ਮੈਂ ਹਰ ਟਾਈਮ ਦਿਲੋਂ ਤਨੋਂ ਮਨੋਂ ਧਨੋਂ ਤਿਆਰ ਆ ਉਹਦੀ ਹੈਲਪ ਕਰਨ ਲਈ।
ਜੀ
ਪਰ ਉਹਦੇ ਵਿੱਚ ਇੱਕ ਲਗਨ ਹੋਣੀ ਚਾਹੀਦੀ ਆ, ਗਰਾਊਂਡ ਕੰਸਿਸਟੈਂਸੀ ਚਾਹੀਦੀ ਆ।
ਸੋ ਬਾਈ ਜੀ, ਸਭ ਤੋਂ ਮੇਨ ਗੱਲ, ਅੱਜ ਦੀ ਇਸ ਇੰਟਰਵਿਊ ਨੂੰ ਮੈਂ ਬਹੁਤ ਅੱਗੇ ਲਿਜਾ ਸਕਦਾ ਹਾਂ, ਪਰ ਕਹਿੰਦੇ ਕਿ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ ਹੁੰਦਾ। ਪਰ ਸਭ ਤੋਂ ਖਾਸ ਗੱਲ ਕੀ ਹੈ, ਇਸ ਇੰਟਰਵਿਊ ਦੇ ਵਿੱਚ ਅਸੀਂ ਤਿੰਨ ਚੀਜ਼ਾਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲੀ ਗੱਲ, ਇਹ ਜਿਉਂਦੀ ਜਾਗਦੀ ਮਿਸਾਲ, ਜਿਹੜਾ ਕਿ ਬੱਚਿਆਂ ਦਾ ਪਿਤਾ ਵੀ ਹੈ, ਜਿਹੜਾ ਗਵਰਨਮੈਂਟ ਜੌਬ ਵੀ ਕਰਦਾ ਤੇ ਨਾਲ ਦੀ ਨਾਲ ਘਰ ਦੀ ਜ਼ਿੰਮੇਵਾਰੀ ਵੀ ਹੈ। ਇਹ ਸ਼ਖਸ ਕਈ ਸਾਲਾਂ ਤੋਂ ਮੈਰਾਥਨ ਕਰਦਾ ਪਿਆ ਆ ਤੇ ਈਵਨ ਕਿ ਦਾਅਵਾ ਕੀਤਾ ਗਿਆ ਹੈ ਕਿ ਪੰਜ ਕਿਲੋਮੀਟਰ ਤੱਕ ਕਹਿੰਦੇ ਵਾਰਮ ਅਪ ਹੀ ਹੋ ਜਾਂਦਾ, ਬੱਤੀ ਬੱਤੀ ਕਿਲੋਮੀਟਰ ਦੀਆਂ, ਇਸ ਤੋਂ ਵੱਧ ਕਿਲੋਮੀਟਰ ਦੀਆਂ ਮੈਰਾਥਨ ਰੇਸਾਂ ਖੇਡੀਆਂ ਗਈਆਂ। ਪਰ ਇਸ ਇੰਟਰਵਿਊ ਦਾ ਸਿਰਫ ਇਹੀ ਮਤਲਬ ਸੀ ਕਿ ਜੇਕਰ ਤੁਸੀਂ ਹਾਲੇ ਵੀ ਹੱਥਾਂ ਦੇ ਵਿੱਚ ਸ਼ਾਰਟਸ ਨੂੰ ਸਕਰੋਲ ਕਰਦੇ ਪਏ ਹੋ ਤਾਂ ਤੁਹਾਡੀ ਜ਼ਿੰਦਗੀ ਦਾ ਇੱਕ ਸੁਨਹਿਰੀ ਮੌਕਾ ਆ। ਤੁਸੀਂ ਸਿਰਫ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਅੰਦਰ ਦੇ ਛੁਪੇ ਹੋਏ ਕਲਾ ਨੂੰ ਉਭਾਰਨਾ, ਉਸ ਨੂੰ ਪੈਸ਼ਨ ਬਣਾਉਣਾ ਤੇ ਇੱਕ ਜਜ਼ਬੇ ਦੇ ਨਾਲ ਅੱਗੇ ਵਧਣਾ, ਤਾਂ ਕਿ ਤੁਸੀਂ ਆਪਣੇ ਆਪ ਦਾ, ਆਪਣੇ ਮਾਪਿਆਂ ਦਾ ਤੇ ਆਪਣੀ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਸੁਨਹਿਰੀ ਕਰ ਸਕਦੇ ਹੋ। ਪਰ ਫਿਰ ਵੀ ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਰਾਹੀਂ, ਇਨਬਾਕਸ ਰਾਹੀਂ, ਫੋਨ ਕਰਕੇ ਪੁੱਛ ਸਕਦੇ ਹੋ। ਅਸੀਂ ਉਸ ਤਰ੍ਹਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।